ਹਰਮੰਦਰ ਸਾਹਿਬ ਤੇ ਹਮਲਾ ਕਿਹਨੇ ਕੀਤਾ? 84 ਦੇ ਦੰਗੇ ਕਿਹਨੇ ਕੀਤੇ? ਕਨਸਟੀਟਿਊਸ਼ਨ ਦੀ ਗੱਲ ਕਰਦੇ ਕਿ ਕਨਸਟੀਟਿਊਸ਼ਨ ਅਮੈਂਡਮੈਂਟ ਕਿੰਨੀ ਵਾਰ ਕਾਂਗਰਸ ਪਾਰਟੀ ਨੇ, ਮੇਰੇ ਖਿਆਲ ਨਾਲ 80 ਟਾਈਮ ਤੋਂ ਬਾਅਦ ਕਨਸਟੀਟਿਊਸ਼ਨ ਨੂੰ ਅਮੈਂਡਮੈਂਟ ਕੀਤਾ ਹੋਣਾ।
ਮੈਡਮ,
ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ, ਉਹ ਤਾਂ ਕਾਂਗਰਸ ਪਾਰਟੀ ਦਾ ਹੈ, ਜੋ ਸ਼ੇਰ ਹੀ ਨਹੀਂ ਆ ਰਿਹਾ, ਡਰਾ ਕੇ ਹੁਣ ਲੋਕ।
ਇੱਕ ਮੁੱਦਾ ਜਿਹੜਾ ਪੂਰੇ ਪੰਜਾਬ 'ਚ BJP ਦੇ ਖਿਲਾਫ ਦੇਖਣ ਨੂੰ ਮਿਲ ਰਿਹਾ, ਉਹ ਆ ਕਿਸਾਨ। ਕਿਸਾਨ ਤੁਹਾਨੂੰ ਹਰ ਤੀਜੇ ਦਿਨ ਝੰਡੇ ਲੈ ਕੇ ਖੜ ਜਾਂਦੇ ਨੇ।
ਕਿਸਾਨਾਂ ਦਾ ਮਸਲਾ ਦਾ ਹੱਲ ਹੋਣਾ ਚਾਹੀਦਾ। ਐਨੀ ਡਿਵੈਲਪਡ ਸਟੇਟ ਜਾਂ ਨੇਸ਼ਨ, ਕਿਸਾਨ ਉਸ ਦੇਸ਼ ਦਾ ਰੀੜ੍ਹ ਦੀ ਹੱਡੀ ਹੈ। ਹੁਣ
ਉਹਨਾਂ ਵੱਲੋਂ ਝੰਡਾ ਚੱਕ ਕੇ ਮੋਦੀ ਸਾਹਿਬ ਕੋਲੇ ਜਾ ਸਕਦੇ ਹੋ ਹੱਲ ਕਰਾਉਣ ਮਸਲਾ ਕੋਈ?
100% ਜਾਵਾਂਗਾ, ਕਿਉਂ ਨਹੀਂ ਜਾਵਾਂਗਾ?
ਜੇ ਤੁਹਾਡੇ ਵੀ ਝੰਡਾ ਫੜਿਆ ਹੋਵੇ, ਤੁਸੀਂ ਜਾਓ PM ਕੋਲੇ ਕੀ
ਮੈਂ ਜਾਵਾਂਗਾ ਯਾਰ। Pepsi ਜੈਸੇ ਘੱਟ ਤੋਂ ਘੱਟ 18 ਪਲਾਂਟ ਲੱਗਣਗੇ ਤਾਂ ਜਾ ਕੇ ਮੈਂ ਸੰਗਰੂਰ ਨੂੰ ਬਚਾਵਾਂਗਾ।
ਤੇ ਤੁਹਾਡੇ ਤੇ ਇਲਜ਼ਾਮ ਵੀ ਲੱਗਦਾ ਹੈਗਾ ਕਿ ਸਾਰੇ ਕਾਂਗਰਸੀ ਤੁਸੀਂ ਵਾਸ਼ਿੰਗ ਮਸ਼ੀਨ 'ਚ ਪਾ ਕੇ ਜਿਹੜਾ ਵੀ ਤੁਸੀਂ ਲੈ ਆਉਂਦੇ ਹੋ, ਫਿਰ ਤੁਹਾਡੇ ਨਾਲ ਆ ਜਾਂਦਾ, ਠੀਕ ਆ ਉਹ।
ਕਾਂਗਰਸ ਪਾਰਟੀ ਮੈਨੂੰ ਲੱਗਦਾ ਹੈ ਅਗਲੇ 5-7 ਸਾਲ ਦੇ ਵਿੱਚ ਪੰਜਾਬ 'ਚ ਵੀ ਖਤਮ ਹੋ ਜਾਣੀ,
ਕੀ ਜਾਊ ਕਾਂਗਰਸ?
ਫਿਨਿਸ਼ਡ। ਕਿੱਥੇ ਜਿੱਥੇ ਇੰਡੀਆ 'ਚ ਗਈ ਹੈ ਖਤਮ ਹੋ ਗਈ ਹੈ, ਇੱਥੇ ਵੀ ਖਤਮ ਹੋ ਜਾਣੀ। ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਯਾਤਰਾ ਕੱਢੀ ਦੇਸ਼ ਨੂੰ ਜੋੜਨ ਦੀ। ਜਿਸ ਪਾਰਟੀ ਨੇ ਦੇਸ਼ ਤੋੜਿਆ ਉਹ ਅੱਜ ਦੇਸ਼ ਜੋੜਨ ਦੀ ਗੱਲ ਕਰਦੀ ਹੈ। ਮੋਦੀ ਸਾਹਿਬ ਨੇ ਤਾਂ ਕੰਮ ਕਰਕੇ ਦਿਖਾਇਆ ਕਿਸ ਤਰੀਕੇ ਨਾਲ ਦੇਸ਼ ਨੂੰ ਜੋੜਿਆ, 370 ਹਟਾਇਆ।
ਰਾਮ ਮੰਦਿਰ ਕਿੱਡਾ ਵੱਡਾ ਫੈਕਟਰ ਹੁੰਦਾ ਪੰਜਾਬ 'ਚ?
ਬਹੁਤ ਵੱਡਾ ਫੈਕਟਰ ਹੈ, ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਫੈਕਟਰ ਹੈ, ਸਾਡੇ ਧਰਮ ਨਾਲ ਜੁੜੇ ਹੈ।
ਤੁਹਾਨੂੰ ਲੱਗਦਾ ਰਾਮ ਮੰਦਿਰ ਦੇ ਨਾਂ ਤੇ ਵੋਟ ਪਾਊਗੀ BJP ਨੂੰ? Punjab 'ਚ ਮੰਨਿਆ ਜਾਂਦਾ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਹਿੰਦੂ ਤੇ ਦਲਿਤ ਆ, ਉਹ ਕਾਂਗਰਸ ਦਾ ਵੋਟ ਬੈਂਕ ਆ।
ਮੈਂ ਇਹਦੇ ਵਿੱਚ ਵੀ ਆ ਨਹੀਂ, ਮੈਂ ਨਹੀਂ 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 ਨਹੀਂ
ਹਿੰਦੂ ਕਿਉਂ ਆ? ਉਹਨੂੰ ਲੱਗਦਾ ਕਿ ਇੱਕ ਦੌਰ ਆ ਪੰਜਾਬ ਜਿਹ 'ਚੋਂ ਹਿੰਦੂ ਨੂੰ ਕਾਂਗਰਸ ਨੇ ਪ੍ਰੋਟੈਕਟ ਕੀਤਾ। ਹੁਣ ਇਹ ਗੱਲ ਚੱਲ ਰਹੀ ਹੈ ਕਿ ਰਾਮ ਮੰਦਿਰ ਦੇ ਨਾਂ ਤੇ ਸ਼ਾਇਦ ਉਹ BJP ਵੱਲ ਪਾਊਗਾ।
ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਹਮੇਸ਼ਾ ਅਕਾਲੀ ਦਲ ਦੇ ਥੱਲੇ ਲੱਗ ਕੇ ਉਹਨਾਂ ਨੇ ਕੰਮ ਕੀਤਾ ਔਰ ਬਹੁਤ ਛੋਟੇ ਪੱਧਰ ਤੇ, 22 ਸੀਟਾਂ, 117 ਚੋਂ 22 ਸੀਟਾਂ। ਜਿਸ ਦਿਨ ਤੋਂ ਭਾਰਤੀ ਜਨਤਾ ਪਾਰਟੀ ਅਲੱਗ ਹੋਈ ਹੈ, ਹਿੰਦੂ ਅੱਜ ਸਾਡੇ ਕੰਨੀ ਆ ਰਹੇ ਐਂਡ ਸਾਡੇ ਨਾਲ ਤੁਰ ਰਹੇ।
ਅਲੱਗ ਹੋਈ ਹੈ। Arvind Khanna ਦੀ ਲੜਾਈ ਕਿਹਦੇ ਨਾਲ ਹੈਗੀ? ਤੁਹਾਡੇ ਸਾਹਮਣੇ ਖਹਿਰਾ ਨੇ, ਮਾਨ ਨੇ, ਮੀਤ ਹੇਰ ਨੇ।
ਖਹਿਰਾ ਸਾਹਿਬ ਬਾਹਰ ਤੋਂ ਆਏ ਹੈ, ਜਵੰਦਾ ਸਾਹਿਬ ਵੀ ਬਾਹਰ ਤੋਂ ਹੀ ਹੈ, ਠੀਕ ਹੈ। ਅਕਾਲੀ ਦਲ ਦੀ ਪ੍ਰਾਪਤੀਆਂ ਕੀ ਹੈ? ਮਾਨ ਸਾਹਿਬ ਨੇ ਕਿਤੇ ਪੈਰ ਥੱਲੇ ਇੱਕ ਵਾਰ ਬਟੇਰ ਆ ਗਿਆ ਸੀ, ਮੈਨੂੰ ਨਹੀਂ ਲੱਗਦਾ ਦੁਬਾਰਾ ਆਣਾ। ਮਾਹੌਲ ਉਸ ਸਮੇਂ ਐਸਾ ਸੀਗਾ। ਆਮ ਆਦਮੀ ਪਾਰਟੀ ਦੇ ਉਮੀਦਵਾਰ ਕਹਿੰਦੇ ਕਿ ਮੈਂ ਸਾਡੀ ਜੋ ਸਰਕਾਰ ਦੀ ਪ੍ਰਾਪਤੀ ਹੈ ਪਿਛਲੇ 2 ਸਾਲ ਦੀ, ਉਹਦੇ ਉੱਤੇ ਮੈਂ ਇਲੈਕਸ਼ਨ ਲੜ ਰਹੀ। ਜੇ ਉਹਦੇ ਉੱਤੇ ਇਲੈਕਸ਼ਨ ਲੜਦੇ ਆ ਮੀਤ ਹੇਅਰ ਸਾਹਿਬ, ਉਹ ਕਿਸੇ ਬੰਦੇ ਨੇ ਵੋਟ ਨਹੀਂ ਪਾਣੀ ਜਿਹਦੀ ਪ੍ਰਾਪਤੀ ਨਹੀਂ।
ਮੇਰੇ ਪਿਤਾ ਜੀ ਹਿੰਦੂ ਪਰਿਵਾਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਲਾਹੌਰ ਦੇ ਵਿੱਚ ਪਾਰਟੀਸ਼ਨ ਤੋਂ ਪਹਿਲਾਂ। ਮੇਰੀ ਮਾਤਾ ਜੀ ਪਟਿਆਲਾ ਪਰਿਵਾਰ ਤੋਂ ਹੈ, ਮਹਾਰਾਜ ਭੁਪਿੰਦਰ ਸਿੰਘ ਜੀ ਦੀ ਬੇਟੀ ਹੈ ਤੇ ਸੱਚਾ ਪੰਜਾਬੀ ਹੈ ਮੈਂ। 2002 ਚ ਪਹਿਲੀ ਵਾਰ ਮੈਂ ਐਮਐਲਏ ਬਣਿਆ ਤੇ ਫਿਰ ਪੋਲੀਟੀਕਲ ਜ਼ਿੰਦਗੀ ਉੱਥੇ ਹੀ ਸ਼ੁਰੂ ਹੋ ਗਈ। 13-14 ਦੇ ਵਿੱਚ ਅਸਤੀਫਾ ਦਿੱਤਾ ਕਾਂਗਰਸ ਪਾਰਟੀ ਤੋਂ, ਐਮਐਲਏਸ਼ਿਪ ਤੋਂ ਵੀ ਅਸਤੀਫਾ ਦੇ ਕੇ 3 ਸਾਲ ਮੇਰੇ ਬਕਾਇਦਾ ਸੀ, ਮੈਂ ਰਹਿ ਸਕਦਾ ਸੀ, ਪਰ ਉਸੂਲਾਂ ਦੇ ਕਰਕੇ ਮੈਂ ਉਹ ਵੀ ਛੱਡਤਾ। ਅੱਜ ਵੀ ਮੌਕਾ ਹੈ ਸਾਡੇ ਕੋਲ, ਜੇ ਆਪਾਂ BJP ਦੇ ਨੁਮਾਇੰਦੇ ਜਿਤਾ ਕੇ ਸੈਂਟਰ ਤੇ ਭੇਜਦੇ ਹਾਂ, ਉਹ ਪੰਜਾਬ ਦੀ ਆਵਾਜ਼ ਬਣਨਗੇ ਔਰ ਕੇਂਦਰ ਦੀ ਮਦਦ ਤੋਂ ਬਿਨਾਂ ਕੋਈ ਵੀ ਸੂਬਾ ਤਰੱਕੀ ਨਹੀਂ ਕਰ ਸਕਦਾ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। 2024 ਦੀ ਲੜਾਈ ਦਿਨੋਂ ਦਿਨ ਤਿੱਖੀ ਹੋ ਰਹੀ ਹੈ, ਸਾਰੇ ਚਿਹਰੇ ਮੈਦਾਨ 'ਚ ਨੇ। BJP ਦੀ ਗੱਲ ਕਰੀਏ ਪੰਜਾਬ 'ਚ ਤਾਂ ਚਿਹਰਿਆਂ ਦੀ ਲੜਾਈ 'ਚ BJP ਕਾਫੀ ਸਟਰੋਂਗ ਹੈ। ਪੰਜਾਬ ਦੇ ਅੰਦਰ ਤਜਰਬਾ ਚਾਹੇ ਨਵਾਂ ਕਰ ਰਹੀ ਹੈ BJP, ਇਕੱਲਿਆਂ ਪਹਿਲੀ ਵਾਰ ਲੜ ਰਹੀ ਹੈਗੀ ਲੋਕ ਸਭਾ ਚੋਣ, ਪਰ ਚਿਹਰੇ ਵੱਡੇ ਉਤਾਰੇ ਗਏ ਨੇ ਸਾਰੀਆਂ ਹੀ ਸੀਟਾਂ ਦੇ ਉੱਤੇ। ਅਸੀਂ ਆ Sangrur 'ਚ ਤੇ Sangrur 'ਚ Arvind Khanna ਕਾਫੀ ਲੰਮੇ ਸਮੇਂ ਤੋਂ ਐਕਟਿਵ ਨੇ, ਪਹਿਲਾਂ ਕਾਂਗਰਸ 'ਚ ਰਹੇ ਤੇ ਹੁਣ BJP 'ਚ ਨੇ। ਤੇ Arvind Khanna ਦੀ ਪਛਾਣ ਇਕੱਲੀ ਪੋਲਿਟਿਕਸ ਨਹੀਂ ਆ, ਉਹਨਾਂ ਦੀ ਪਛਾਣ ਇੱਥੇ ਇੱਕੋ ਸੰਸਥਾ ਚਲਾਉਂਦੇ ਰਹੇ ਨੇ ਉਮੀਦ, ਜਿਹਦੇ ਕਰਕੇ ਲਗਭਗ Sangrur ਦੇ ਸਾਰੇ ਹੀ ਪਿੰਡ ਤੇ ਸ਼ਹਿਰ ਉਹਨਾਂ ਨੂੰ ਇੱਕ ਸਮਾਜ ਸੇਵਕ ਦੇ ਤੌਰ ਦੇ ਉੱਤੇ ਵੀ ਜਾਣਦੇ ਨੇ। ਗੱਲਬਾਤ ਕਰਦੇ ਹਾਂ 24 ਦੀ ਲੜਾਈ ਦਾ ਮਤਲਬ ਕੀ ਆ ਔਰ Arvind Khanna ਕੌਣ ਨੇ ਤੇ Arvind Khanna ਬਿਜ਼ਨਸਮੈਨ ਤੋਂ ਬਿਨਾਂ ਬਾਕੀ ਚੀਜ਼ਾਂ ਨੂੰ ਕਿਵੇਂ ਮੈਨੇਜ ਕਰਦੇ ਰਹੇ ਨੇ, ਪੋਲਿਟਿਕਸ BJP ਨਾਲ ਕਿਉਂ ਆਏ ਤੇ ਅਗਲੀ ਲੜਾਈ ਉਹਨਾਂ ਦੀ ਕਿਸ ਤਰ੍ਹਾਂ ਦੀ ਹੈ। ਸਵਾਗਤ ਹੈ ਜੀ ਬਹੁਤ ਬਹੁਤ।
Thank you Yadwinder ji, thank you.
ਮੈਂ ਥੋੜਾ ਤੁਹਾਨੂੰ ਪਿੱਛੇ ਲੈ ਕੇ ਚੱਲਦਾ, ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਰਿਸ਼ਤੇਦਾਰ ਵੀ ਹੋਗੇ ਤੇ ਤੁਹਾਡੀ ਫੈਮਿਲੀ ਦੇ ਬਾਰੇ ਮੈਂ ਜਾਣਨਾ ਚਾਹੁੰਦਾ ਗਾ, ਤੁਹਾਡੇ ਮਾਤਾ ਪਿਤਾ ਜੀ ਬਾਰੇ ਜਾਣਨਾ ਚਾਹੁੰਦਾ ਗਾ।
ਨਹੀਂ, ਮੇਰੇ ਪਿਤਾ ਜੀ ਇੱਕ ਹਿੰਦੂ ਪਰਿਵਾਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਲਾਹੌਰ ਦੇ ਵਿੱਚ ਪਾਰਟੀਸ਼ਨ ਤੋਂ ਪਹਿਲਾਂ। ਪਾਰਟੀਸ਼ਨ ਤੋਂ ਬਾਅਦ ਉਹਨਾਂ ਨੂੰ ਸਾਰਾ ਛੱਡ ਕੇ ਇੱਥੇ ਆਪਣੀ ਨਵੀਂ ਜ਼ਿੰਦਗੀ ਉਹਨਾਂ ਨੂੰ ਸ਼ੁਰੂ ਕਰਨੀ ਪਈ। ਮੇਰੇ ਫਾਦਰ ਸਾਹਿਬ ਨੇ ਆਰਮੀ ਦੇ ਵਿੱਚ ਵੀ ਕਾਫੀ ਸਾਲ ਲਾਏ ਸੀਗੇ। ਮੇਰੀ ਮਾਤਾ ਜੀ ਪਟਿਆਲਾ ਪਰਿਵਾਰ ਤੋਂ ਹੈ, ਮਹਾਰਾਜ ਭੁਪਿੰਦਰ ਸਿੰਘ ਜੀ ਦੀ ਬੇਟੀ ਹੈ ਤੇ ਸੱਚਾ ਪੰਜਾਬੀ ਹੈ ਮੈਂ।
ਤਾਂ ਮੰਮੀ ਹੁਰੀ ਸਿੱਖ ਫੈਮਿਲੀ ਚ ਤੇ ਪਿਤਾ ਜੀ, ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ ਪਰਿਵਾਰ 'ਚ, ਮਤਲਬ ਤੁਹਾਡੇ ਸੰਸਕਾਰ ਕਿਸ ਤਰ੍ਹਾਂ ਦੇ ਸੀਗੇ?
ਨਹੀਂ, ਨਾਰਮਲ ਮਿਡਲ ਕਲਾਸ ਫੈਮਿਲੀ, ਐਸੀ ਕੋਈ ਗੱਲ ਨਹੀਂ ਸੀਗੀ।
ਜੋ ਮਾਹੌਲ ਹੁੰਦਾ ਨਾਰਮਲ ਪਰਿਵਾਰ ਦੇ ਵਿੱਚ, ਪਰਮਾਤਮਾ ਤੋਂ ਡਰ ਕੇ।
ਖਾਸ ਤੌਰ ਤੇ ਰਿਲੀਜੀਅਸ ਪ੍ਰੈਕਟਿਸ ਨੂੰ ਲੈ ਕੇ ਕਹਿਣਾ ਜੀ,
ਨਹੀਂ, ਜ਼ਿਆਦਾ ਨਹੀਂ, ਸਾਡੀ ਫੈਮਿਲੀ ਇੰਨੀ ਕੋਈ ਜ਼ਿਆਦਾ ਰਿਲੀਜੀਅਸ ਨਹੀਂ ਹੈ, ਪਰ ਹਾਂ ਸਾਰੇ ਧਰਮਾਂ ਨੂੰ ਪੂਰਾ ਮਾਨ ਸਤਿਕਾਰ, ਮੰਦਿਰਾਂ ਦੇ ਵਿੱਚ ਜਾਣਾ, ਗੁਰਦੁਆਰਾ ਸਾਹਿਬਾਂ ਦੇ ਵਿੱਚ ਜਾਣਾ, ਤੇ ਸਾਰੇ ਨਾਰਮਲ ਸੀਗੇ, ਓਵਰ ਰਿਲੀਜੀਅਸ ਨਹੀਂ ਹੈ।
ਧਰਮਾਂ ਦਾ ਸਤਿਕਾਰ।
ਫਿਰ ਮੇਰੇ ਫਾਦਰ ਸਾਹਿਬ ਆਰਮੀ ਤੋਂ ਛੱਡ ਕੇ ਬਾਅਦ, ਉਹ ਤਾਂ ਮੇਰੇ ਪੈਦਾ ਹੋਣ ਤੋਂ ਪਹਿਲਾਂ ਦੀ ਗੱਲ, ਪਰ ਮੇਰੇ ਜਨਮ ਹੋਣ ਤੋਂ ਬਾਅਦ ਫਾਦਰ ਸਾਹਿਬ ਦਾ ਬਿਜ਼ਨਸ ਸ਼ੁਰੂ ਹੋ ਗਿਆ ਸੀ, ਉਹਨਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ। ਐਂਡ ਤਾਂ ਨਾਰਮਲ ਬਿਜ਼ਨਸ ਫੈਮਿਲੀ, ਟਰੈਵਲ ਬਹੁਤ ਕੀਤਾ। ਮੈਂ ਤਾਂ ਬਾਹਰ ਵੀ ਪੜ੍ਹਾਈ ਕਰਨ ਗਿਆ ਸੀ, ਮੈਂ ਇੰਗਲੈਂਡ 'ਚ ਸਕੂਲਿੰਗ ਕੀਤੀ, ਅਮਰੀਕਾ 'ਚ ਕਾਲਜ ਕੀਤਾ, ਫਿਰ ਮੈਂ ਇੰਡੀਆ ਵਾਪਸ ਆਇਆ, ਮੈਂ ਆਪਣਾ ਕੰਮ ਸ਼ੁਰੂ ਕੀਤਾ। ਫਿਰ ਪੋਲੀਟਿਕਸ ਦੇ ਵਿੱਚ 99 98 ਦੇ ਵਿੱਚ ਮੈਂ ਆਪਣੀ ਉਮੀਦ ਸੰਸਥਾ ਸ਼ੁਰੂ ਕੀਤੀ। ਉਹਦੇ ਬਾਅਦ 2002 'ਚ ਪਹਿਲੀ ਵਾਰ ਮੈਂ ਐਮਐਲਏ ਬਣਿਆ ਤੇ ਫਿਰ ਪੋਲੀਟੀਕਲ ਜ਼ਿੰਦਗੀ ਉੱਥੇ ਸ਼ੁਰੂ ਹੋ ਗਈ। 13-14 ਦੇ ਵਿੱਚ ਅਸਤੀਫਾ ਦਿੱਤਾ ਕਾਂਗਰਸ ਪਾਰਟੀ ਤੋਂ, ਵਿਧਾਨ ਸਭਾ ਤੋਂ। ਮੇਰੇ ਖਿਆਲ punjab ਦੇ ਇਤਿਹਾਸ ਦੇ ਵਿੱਚ ਇੱਕ ਇਹ ਬੰਦਾ ਹੈ ਜਿਹਨੇ ਉਸੂਲਾਂ ਦੇ ਉੱਤੇ ਨਾ ਕਿ ਇਕੱਲੇ ਕਾਂਗਰਸ ਹੀ ਨਹੀਂ ਛੱਡੀ, ਐਮਐਲਏਸ਼ਿਪ ਤੋਂ ਵੀ ਅਸਤੀਫਾ ਦੇ ਕੇ 3 ਸਾਲ ਮੇਰੇ ਬਕਾਇਦਾ ਸੀ, ਮੈਂ ਰਹਿ ਸਕਦਾ ਸੀ, ਪਰ ਉਸੂਲਾਂ ਦੇ ਕਰਕੇ ਮੈਂ ਉਹ ਵੀ ਛੱਡਤੀ। ਇਸ ਕਰਕੇ ਵਾਪਸ ਆਇਆ ਮੈਂ punjab ਨੂੰ। ਮੇਰੀ ਇਹ ਸੋਚ ਹੈ ਕਿ ਆਪਾਂ punjab ਨੂੰ ਬਚਾਉਣਾ ਹੈ, punjab ਬਹੁਤ ਪਿੱਛੇ ਚਲਾ ਗਿਆ, ਇਹਨੂੰ ਬਚਾਉਣਾ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਸ ਪਾਰਟੀ ਵਿੱਚ ਮੈਂ ਹਾਂ, ਉਹਨਾਂ ਦੀ ਸੋਚ punjab ਦੇ ਵਿੱਚ ਜੇ ਆਪਾਂ ਉਹਨਾਂ ਦਾ ਇੱਕ ਵਾਰ ਮੌਕਾ ਦਈਏ ਉਹਨਾਂ ਨੂੰ ਕੰਮ ਕਰਨ ਦਾ, ਤੇ punjab ਦੇ ਵਿੱਚ ਆਪਾਂ ਬਹੁਤ ਸੁਧਾਰ ਲਾ ਸਕਦੇ ਹਾਂ।
ਤੁਸੀਂ ਚੋਣ ਲੜਨਾ ਚਾਹੁੰਦੇ ਸੀ, ਤੁਹਾਨੂੰ ਲੜਾਇਆ ਗਿਆ, ਜਾਂ ਤੁਸੀਂ ਨਹੀਂ ਲੜਨਾ ਚਾਹੁੰਦੇ ਸੀ? ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਨੇ।
ਨਹੀਂ, ਮੈਂ ਇਹ ਨਹੀਂ ਕਹਿ ਸਕਦਾ। ਮੈਂ ਜਿਵੇਂ ਕੋਈ ਬੰਦਾ, ਜਿਵੇਂ ਮੈਂ ਵਿਧਾਨ ਸਭਾ ਦੇ ਵਿੱਚ ਹਮੇਸ਼ਾ ਟਿਕਟ ਦਾ ਮੇਰੀ ਰਿਕੁਐਸਟ ਸੀਗੀ ਕਿ ਮੈਂ ਲੜਨਾ ਚਾਹੁੰਦਾ, ਮੈਂ ਲੜਨਾ। ਪਾਰਲੀਮੈਂਟ ਦੇ ਵਿੱਚ ਮੇਰਾ ਜ਼ਿਆਦਾ punjab ਦੇ ਵਿੱਚ ਸ਼ੌਕ ਰਿਹਾ, punjab ਦੇ ਵਿੱਚ ਮੈਂ ਕੰਮ ਕਰਨਾ, Punjab centric politics.
Punjab centric politics.
ਪਰ ਤੇ ਮੈਂ ਕਹਿ ਸਕਦਾ ਕਿ ਮੈਂ ਦਾਅਵੇਦਾਰ ਨਹੀਂ ਸੀ, ਪਰ ਮੈਂ ਕਦੀ ਮਨਾ ਵੀ ਨਹੀਂ ਕਰਦਾ ਸੀ। ਜੋ ਵੀ ਪਾਰਟੀ ਦਾ ਹੁਕਮ ਹੈ ਸਿਰ ਮੱਥੇ। ਮੈਨੂੰ ਇਹ ਵੀ ਲੱਗਦਾ ਕਿ ਅੱਜ ਦੀ ਘੜੀ ਜੇ punjab ਦੀ ਪੋਲਿਟਿਕਸ ਕਰਨੀ ਹੈ ਤਾਂ ਦਿੱਲੀ ਵੀ ਕਰਨੀ ਜ਼ਰੂਰੀ ਹੈ। ਕੱਲੇ ਵਿਧਾਨ ਸਭਾ ਦੇ ਵਿੱਚ ਬਹਿ ਕੇ punjab ਪ੍ਰਤੀ ਆਪਾਂ ਨੀਤੀਆਂ ਇਕੱਲੇ ਨਹੀਂ ਬਣਾ ਸਕਦੇ, ਦਿੱਲੀ ਦੇ ਵਿੱਚ ਵੀ punjab ਦੀ ਆਵਾਜ਼ ਪਹੁੰਚਣੀ ਚਾਹੀਦੀ ਹੈ। ਸਾਡੀ punjab ਦੀ ਜੋ ਯਾਦਵਿੰਦਰ ਜੀ ਬਦਕਿਸਮਤੀ ਰਹੀ ਹੈ ਨਾ ਕਿ punjab ਤੋਂ ਪਿਛਲੇ 10 ਸਾਲ ਜੇ ਦੇਖਿਆ ਜਾਏ, ਵੱਧ ਤੋਂ ਵੱਧ ਆਪਾਂ ਵਿਰੋਧੀ ਦਲ ਦੇ ਐਮਪੀ ਜਿਤਾ ਕੇ ਭੇਜ ਦਿੱਤੇ। ਹੁਣ ਵਿਰੋਧੀ ਦਲ ਦਾ ਐਮਪੀ ਵਿਰੋਧ ਹੀ ਕਰ ਸਕਦਾ ਹੈ, ਡਿਵੈਲਪਮੈਂਟ ਦੀ, ਵਿਕਾਸ ਦੀ, punjab ਦੇ ਹਿੱਤਾਂ ਦੀ ਗੱਲ ਐਜ਼ ਅ ਰੂਲਿੰਗ ਪਾਰਟੀ ਨਹੀਂ ਕਰ ਸਕਦਾ। ਤੇ ਇਸ ਕਰਕੇ ਮੈਨੂੰ ਲੱਗਦਾ ਸੀ ਕਿ ਇਸ ਵਾਰ ਜੇ ਮੈਨੂੰ ਪਾਰਟੀ ਨੇ ਮੌਕਾ ਦਿੱਤਾ, ਮੈਨੂੰ ਵੀ ਲੱਗਿਆ ਕਿ ਮੈਂ punjab ਦੀ ਗੱਲਾਂ ਪਾਰਲੀਮੈਂਟ ਦੇ ਵਿੱਚ, ਆਪਣੀ ਪਾਰਟੀ ਦੇ ਵਿੱਚ ਮੈਨੂੰ ਉਠਾਉਣ ਦਾ ਮੌਕਾ ਮਿਲੇਗਾ, ਇਹਦੇ ਨਾਲ ਸ਼ਾਇਦ punjab ਦਾ ਕੋਈ ਭਲਾ ਹੋ ਜਾਏ। ਕਿਉਂਕਿ ਅੱਜ ਦੇ Sangrur ਦੀ ਗੱਲ ਕਰ ਲਈਏ, ਪਿਛਲੇ 10 ਸਾਲ ਦੋ ਵਾਰ ਭਗਵੰਤ ਮਾਨ ਨੂੰ ਜਿਤਾਇਆ, ਜਿਮਨੀ ਚੋਣ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ, ਕੀ ਮਿਲਿਆ ਸਾਨੂੰ? 10 ਸਾਲ ਇਸ ਲੋਕ ਸਭਾ ਖੇਤਰ ਦੇ ਵਿੱਚ ਸਾਡੇ ਇੱਕ ਇੰਟ ਨਹੀਂ ਲੱਗੀ ਹੋਣੀ। ਤੇ ਇਸ ਕਰਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਜੇ ਮੈਨੂੰ ਇੱਥੇ ਸੇਵਾ ਕਰਨ ਦਾ ਮੌਕਾ ਸੰਗਰੂਰ ਵਾਲੇ ਦਿੰਦੇ ਆ ਪਾਰਲੀਮੈਂਟ ਦੇ ਵਿੱਚ ਜਾ ਕੇ, ਤੇ ਸ਼ਾਇਦ ਉਹਨਾਂ ਦੀ ਆਵਾਜ਼ ਬਣਾ ਕੇ ਮੈਂ ਪੰਜਾਬ ਦੀ ਹਿੱਤਾਂ ਦੀ ਗੱਲ ਔਰ ਖਾਸ ਕਰਕੇ ਜੋ ਸਾਡਾ ਸੰਗਰੂਰ ਹੈ, ਉਹਨਾਂ ਦੇ ਬਾਰੇ ਆਪਾਂ ਉੱਥੇ ਜਾਣਕਾਰੀ ਦੇ ਸਕਦੇ ਹਾਂ ਔਰ ਕੋਈ ਨਾ ਕੋਈ ਪ੍ਰੋਜੈਕਟ ਸੈਂਟਰ ਚੋਂ ਇੱਥੇ ਲੈ ਕੇ ਆ ਸਕਦੇ ਹਾਂ। ਇਸ ਕਰਕੇ ਮੈਨੂੰ ਇਹ ਮੈਂ ਨਹੀਂ ਕਹਿੰਦਾ ਕਿ ਮੈਂ ਨਹੀਂ ਲੜਨਾ ਚਾਹੁੰਦਾ, ਮੈਂ ਬੜੀ ਖੁਸ਼ੀ ਨਾਲ ਲੜ ਰਿਹਾ।
ਬਿਜ਼ਨਸ ਤੇ ਰਾਜਨੀਤੀ 'ਚ ਕੀ ਫਰਕ ਹੁੰਦਾ ਹੈ?
ਮੇਰੇ ਬਿਜ਼ਨਸ ਔਰ ਮੇਰੇ ਰਾਜਨੀਤੀ ਵਿੱਚ ਕੋਈ ਫਰਕ ਨਹੀਂ, ਮੈਂ ਸਮਾਂ ਬਰਾਬਰ ਦਿੰਦਾ। ਜਦ ਮੈਂ ਵਪਾਰ ਕਰਦਾ ਸੀ, ਮੈਂ ਟਿਕਾ ਕੇ ਕਰਦਾ ਸੀ। ਜਦ ਮੈਂ ਪੋਲਿਟਿਕਸ ਕੀਤੀ, ਟਿਕਾ ਕੇ ਕੀਤੀ। ਜਿਸ ਦਿਨ ਮੈਂ ਕੋਈ ਗੱਲ ਛੱਡੀ ਹੈ, ਮੈਂ ਟਿਕਾ ਕੇ ਛੱਡੀ ਹੈ, ਮੈਂ ਬਿਲਕੁਲ ਕੋਈ ਪਿੱਛੇ ਨਹੀਂ ਦੇਖਦਾ।
ਹੁਣ ਬਿਜ਼ਨਸ ਬੇਟੇ ਦੇਖਦੇ।
ਫਿਰ ਪਰਿਵਾਰ ਦੇਖਦਾ। ਮੈਂ ਟੋਟਲੀ ਬਿਜ਼ਨਸ ਪ੍ਰਤੀ ਮੇਰਾ ਕੋਈ ਇੰਟਰਫੇਰੈਂਸ ਨਹੀਂ ਹੈ, ਮੇਰਾ ਕੋਈ ਇਨਵੋਲਵਮੈਂਟ ਵੀ ਨਹੀਂ ਹੈ। ਮੈਨੂੰ ਤਾਂ ਉਹ ਤਨਖਾਹ ਵੀ ਨਹੀਂ ਦਿੰਦੇ ਤੇ ਮੇਰਾ ਉੱਥੇ ਕੋਈ ਲੈਣਾ ਦੇਣਾ ਨਹੀਂ ਹੈ, ਉਹ ਆਪਣਾ ਬਿਜ਼ਨਸ ਕਰ ਰਹੇ ਹੈ। ਮੇਰਾ ਪੂਰਾ ਡੈਡੀਕੇਸ਼ਨ ਪਿਛਲੇ ਜਦ ਤੋਂ ਮੈਂ ਸ਼ੁਰੂ ਕੀਤੀ ਆਪਣੀ ਪੋਲੀਟੀਕਲ ਜ਼ਿੰਦਗੀ ਭਾਰਤੀ ਜਨਤਾ ਪਾਰਟੀ ਵਿੱਚ 2022 ਜਨਵਰੀ ਦੇ ਵਿੱਚ, ਮੈਂ ਡੈਡੀਕੇਟਡਲੀ ਪੰਜਾਬ ਦੀ ਸੇਵਾ ਕਰ ਰਿਹਾ, ਪਾਰਟੀ ਦੀ ਸੇਵਾ ਕਰ ਰਿਹਾ।
ਜਿਹੜਾ ਮੈਂ ਪੁੱਛਿਆ ਕਿ ਫਰਕ ਕੀ ਹੁੰਦਾ ਹੈਗਾ ਰਾਜਨੀਤੀ ਤੇ ਬਿਜ਼ਨਸ 'ਚ, ਫਰਕ ਕੀ ਦੇਖਦੇ ਹੋ ਤੁਸੀਂ? ਬਿਜ਼ਨਸ ਮੈਂ ਜੇ ਐਂ ਕਹਿੰਦਾ, ਚਲੋ ਥੋੜਾ ਤਿੱਖਾ ਕਰਕੇ ਪੁੱਛ ਰਿਹਾ ਨਾ, ਰਾਜਨੀਤੀ ਬਿਜ਼ਨਸ ਹੁੰਦੀ ਹੈ ਜਾਂ ਬਿਜ਼ਨਸ ਰਾਜਨੀਤੀ ਹੁੰਦਾ ਹੈ? ਜਾਂ ਇਹੋ ਜਿਹਾ ਨਹੀਂ ਹੁੰਦਾ ਕੁਛ?
ਨਹੀਂ, ਕਈਆਂ ਵਾਸਤੇ ਹੋਣਾ ਹੈ, ਮੇਰੇ ਵਾਸਤੇ ਤਾਂ ਹੈ ਨਹੀਂ। ਪਰਮਾਤਮਾ ਨੇ ਬਹੁਤ ਦਿੱਤਾ ਤੇ ਉਸ ਗੱਲ ਦਾ ਉਸ ਨਜ਼ਰੀਏ ਨਾਲ ਮੈਂ ਕਦੀ ਪੋਲਿਟਿਕਸ ਦੇਖੀ ਨਹੀਂ। ਮੈਂ ਤਾਂ ਹਮੇਸ਼ਾ ਜੇਬ ਚੋਂ ਕੱਢ ਕੇ ਹੀ ਦਿੱਤਾ, ਲਿੱਤਾ ਨਹੀਂ ਹੈ। ਤੇ ਮੇਰੇ ਲਈ ਰਾਜਨੀਤੀ ਇੱਕ ਸਮਾਜ ਸੇਵਾ ਹੈ, ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਦਾ ਇੱਕ ਮੌਕਾ ਹੈ। ਲੋਕਾਂ ਦੀ ਅਸੀਸਾਂ, ਬਿਜ਼ਨਸਮੈਨ ਨੂੰ ਆਮ ਪਬਲਿਕ ਦੀ ਅਸੀਸਾਂ ਨਹੀਂ ਮਿਲਦੀ, ਪੋਲੀਟੀਸ਼ੀਅਨ ਦੇ ਚੰਗਾ ਕੰਮ ਕਰਦਾ ਹੈ, ਉਹਨੂੰ ਅਸੀਸਾਂ ਮਿਲਦੀ ਹੈ। ਜਦ ਮੈਂ ਪਿੰਡਾਂ ਤੇ ਜਾਂਦਾ, ਉੱਥੇ ਬੈਠਿਆ ਸਾਡੀ ਮਾਤਾਵਾਂ ਨਾਲ, ਬੜੀ ਬੜੀ ਭੈਣਾਂ ਨਾਲ ਆਪਾਂ ਬਹਿ ਕੇ ਗੱਲ ਕਰਦੇ ਹਾਂ ਔਰ ਜਦ ਉਹ ਸਿਰ ਪਰੋਸਦੇ ਆ, ਉਹ ਮੈਨੂੰ ਪਿਆਰ ਦਿੰਦੇ ਆ, ਉਹਦਾ ਕੋਈ ਮੁਕਾਬਲਾ ਨਹੀਂ, ਉਹ ਬਿਜ਼ਨਸਮੈਨ ਨੂੰ ਕਦੇ ਮਿਲ ਹੀ ਨਹੀਂ ਸਕਦਾ। ਤੇ ਇਹ ਜੋ ਅਸੀਸਾਂ ਸਾਨੂੰ, ਮੈਨੂੰ ਜੋ ਉਮੀਦ ਸੰਸਥਾ ਕਰਕੇ ਪੂਰੇ ਸਮੁੱਚੇ ਸੰਗਰੂਰ ਲੋਕ ਸਭਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਮਿਲਦੀ ਆ, ਉਹ ਕਦੇ ਕਿਸੇ ਬਿਜ਼ਨਸਮੈਨ, ਜਿੰਨਾ ਵੱਡਾ ਬਿਜ਼ਨਸਮੈਨ ਹੋ ਜਾਏ, ਉਹਨੂੰ ਨਹੀਂ ਮਿਲਦੀ। ਪਰ ਜੇ ਤੁਸੀਂ ਪੋਲਿਟਿਕਸ ਸੱਚਾਈ ਨਾਲ ਕਰੋਗੇ ਤਾਂ ਅਸੀਸਾਂ ਜੋ ਤੁਹਾਨੂੰ ਮਿਲਦੀ ਹੈ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚ ਵਿਚਰਨ ਨਾਲ, ਉਹਦਾ ਕੋਈ ਮੁਕਾਬਲਾ ਨਹੀਂ।
BJP ਦੀ ਲੜਾਈ ਕਿਹਦੇ ਨਾਲ ਆ ਗਈ, ਜਾਂ ਕਹਾਂ Arvind Khanna ਦੀ ਲੜਾਈ ਕਿਹਦੇ ਨਾਲ ਆ ਗਈ? ਤੁਹਾਡੇ ਸਾਹਮਣੇ ਖਹਿਰਾ ਨੇ, ਮਾਨ ਨੇ, ਮੀਤ ਹੇਰ ਨੇ।
ਦੇਖੋ ਭਾਜੀ, ਹਾਲੇ ਤੇ ਕੱਲ ਪਰਸੋਂ ਤੱਕ ਲੋਕਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕਰ ਦੇਣੀ ਹੈ। ਪਰ ਦੇਖੋ, ਮੈਂ ਜੋ ਦੇਖ ਰਿਹਾ ਕਿ ਭਾਰਤ ਦੇ ਵਿੱਚ ਲੋਕ ਮੋਦੀ ਸਾਹਿਬ ਨੂੰ ਇੱਕ ਬਹੁਤ ਦੂਜੇ ਨਜ਼ਰੀਏ ਤੇ ਦੇਖਦੇ ਔਰ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਵੀ ਲੋਕਾਂ ਨੂੰ ਅਹਿਸਾਸ ਹੈ ਕਿ ਮੋਦੀ ਸਾਹਿਬ ਨੇ ਬਹੁਤ ਕਮਾਲ ਦਾ ਕੰਮ ਕੀਤਾ ਇੰਡੀਆ ਵਾਸਤੇ। ਤੁਹਾਨੂੰ ਪਤਾ ਨਹੀਂ ਯਾਦ ਹੋਣਾ ਹੈ, ਪਬਲਿਸਿਟੀ ਦੀ ਕਾਫੀ ਹੋਈ ਸੀ 3-4 ਮਹੀਨੇ ਪਹਿਲਾਂ। ਭਾਰਤੀ ਜਨਤਾ ਪਾਰਟੀ ਨੇ ਮੋਦੀ ਗਾਰੰਟੀ ਦੀ ਵੈਨਸ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਆਪਾਂ ਭੇਜੇ ਸੀ, ਜਿਹਦੇ ਨਾਲ ਆਪਾਂ ਪ੍ਰਚਾਰ ਕੀਤਾ ਕਿ ਕੀ ਮੋਦੀ ਸਾਹਿਬ ਨੇ ਹਿੰਦੁਸਤਾਨ ਵਾਸਤੇ ਕੀਤਾ ਔਰ ਪੰਜਾਬ ਸੈਂਟਰਿਕ ਆਪਾਂ ਉਹਨੂੰ ਬਣਾਇਆ ਸੀ ਕਿ punjab ਦੇ ਵਿੱਚ ਕੌਣ ਸੀ ਸਕੀਮਾਂ ਲਾਗੂ ਕੀਤੀ ਗਈ ਹੈ ਜੋ ਸੈਂਟਰ ਤੋਂ ਹੈ।
ਲਾਗੂ
ਤਾਂ ਉਹਦੇ ਨਾਲ ਬਹੁਤ ਪ੍ਰਚਾਰ ਹੋਇਆ, ਲੋਕ ਉਹਦੇ ਬਹੁਤ ਦਿਲਚਸਪੀ ਨਾਲ ਉਹਨਾਂ ਨੇ ਦੇਖੀ ਉਹ ਗੱਲ ਨੂੰ। ਤੇ ਮੈਨੂੰ ਲੱਗਦਾ ਕਿ punjab ਦੇ ਲੋਕ ਵੀ, ਤੁਸੀਂ ਸਾਰੇ ਸਾਨੂੰ ਗਿਣਤੀ 'ਚ ਨਹੀਂ ਗਿਣਦੇ, ਪਰ ਮੈਂ ਕਹਿੰਦਾ ਤੁਹਾਨੂੰ,
ਪਹਿਲੀ ਵਾਰ ਲੜ ਰਹੇ ਹੋ ਤਾਂ ਕਰਕੇ ਸ਼ਾਇਦ ਲੋਕਾਂ ਨੂੰ ਇਹ ਤਾਂ ਲੱਗਦਾ ਕਿ ਤੁਹਾਡਾ ਵੋਟ ਸ਼ੇਅਰ ਤਾਂ ਕਾਫੀ ਹੋ ਸਕਦਾ ਹੈ, ਸੀਟਾਂ ਟਰਾਂਸਲੇਟ ਨਹੀਂ ਹੋਣੀ, ਇੱਕ ਆਮ ਗੱਲ ਇਹ ਹੋ ਚੱਲ ਰਹੀ ਹੈ।
ਨਹੀਂ, ਵੋਟ ਸ਼ੇਅਰ ਤੋਂ ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਸੀਟਾਂ ਵੀ ਟਰਾਂਸਲੇਟ ਹੋਣਗੀ। ਬਹੁਤ ਵੱਡੇ ਪੱਧਰ ਤੇ ਲੋਕ ਇਸ ਵਾਰ ਮੋਦੀ ਸਾਹਿਬ ਨੂੰ ਮੌਕਾ ਦੇਣਾ ਚਾਹੁੰਦੇ। ਦੇਖੋ, ਮੈਂ ਸਮੁੱਚੇ punjab ਨੂੰ ਇਹੀ ਰਿਕੁਐਸਟ ਕਰ ਸਕਦਾ ਕਿ ਜੇ ਆਪਾਂ punjab ਦਾ ਭਲਾ ਚਾਹੁੰਦੇ, ਇਕੱਲੇ ਵਿਧਾਨ ਸਭਾ ਦੇ ਰਾਹੀਂ ਜਾਂ punjab ਸਰਕਾਰ ਦੇ ਰਾਹੀਂ ਉਹ ਨਹੀਂ ਹੋ ਸਕਦਾ। ਐਨੀਵੇ, ਇਸ ਸਰਕਾਰ ਨੇ ਤਾਂ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਂ punjab ਨੂੰ ਤਬਾਹ ਕਰਤਾ, ਪਰ ਅੱਜ ਵੀ ਮੌਕਾ ਹੈ ਸਾਡੇ ਕੋਲ। ਜੇ ਆਪਾਂ BJP ਦੀ ਨੁਮਾਇੰਦੇ ਜਿਤਾ ਕੇ ਸੈਂਟਰ ਤੇ ਭੇਜਦੇ, ਉਹ punjab ਦੀ ਆਵਾਜ਼ ਬਣਨਗੇ ਔਰ ਕੇਂਦਰ ਦੀ ਮਦਦ ਤੋਂ ਬਿਨਾਂ ਕੋਈ ਵੀ ਸੂਬਾ ਤਰੱਕੀ ਨਹੀਂ ਕਰ ਸਕਦਾ। ਉਹਦੇ ਨਾਲ ਜੇ ਥੋੜਾ ਜਿਹਾ ਆਪਾਂ ਮੋਦੀ ਸਾਹਿਬ ਦਾ ਵੱਧ ਧਿਆਨ punjab, ਇਹ ਨਹੀਂ ਕਿ ਮੋਦੀ ਸਾਹਿਬ ਦਾ ਨਹੀਂ ਹੈ ਧਿਆਨ, ਹੈਗਾ, ਪਰ ਜੇ ਆਪਾਂ ਵੱਧ ਧਿਆਨ punjab ਕੰਨੀ ਕਰ ਸਕਦੇ ਹਾਂ, ਜੇ ਆਪਾਂ ਐਮਐਲਏ ਇੱਥੇ ਐਮਪੀ ਜਿੱਤ ਕੇ ਜਾਣਗੇ, punjab ਦੀ ਗੱਲ ਕਰਨਗੇ, ਤਾਂ ਮੈਨੂੰ ਲੱਗਦਾ punjab ਪੱਧਰ ਤੇ ਆਪਾਂ ਕੇਂਦਰ ਤੋਂ ਵੀ ਕੰਮ ਕਰਾ ਸਕਦੇ ਹਾਂ। ਨੰਬਰ 1 ਗੱਲ ਤੇ ਇਹ ਹੈ। ਦੂਜੀ ਗੱਲ ਇਹ ਹੈ ਕਿ ਲੋਕ ਸਭਾ Sangrur ਨੇ ਹਮੇਸ਼ਾ punjab ਦਾ ਇਤਿਹਾਸ ਬਣਾਇਆ ਔਰ ਮੈਂ ਇਹੀ ਇਹਨਾਂ ਨੂੰ, Sangrur ਦੇ ਮੇਰੇ ਜੋ ਸਾਥੀ ਹੈ, ਮੇਰੇ ਜੋ ਪਿਆਰੇ ਹੈ, ਜਿਨ੍ਹਾਂ ਨੇ ਮੈਨੂੰ ਇੰਨਾ ਮਾਨ ਸਤਿਕਾਰ ਹਮੇਸ਼ਾ ਦਿੱਤਾ, ਮੈਂ ਤਾਂ ਸਿਰਫ ਉਹਨਾਂ ਨੂੰ ਇਹੀ ਰਿਕੁਐਸਟ ਕਰਦਾ ਸੀ, ਆਪਾਂ ਨਵਾਂ ਇਤਿਹਾਸ ਸ਼ੁਰੂ ਕਰੀਏ punjab ਦੇ ਵਿੱਚ, Sangrur ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾਈਏ ਔਰ ਇੱਕ ਨਵਾਂ ਇਤਿਹਾਸ punjab ਦੇ ਵਿੱਚ ਸ਼ੁਰੂ ਕਰੀਏ।
ਮੈਂ ਤੁਹਾਡੇ ਤੋਂ ਪੁੱਛਿਆ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈਗਾ?
ਹੈ ਨਹੀਂ ਕੋਈ ਮੁਕਾਬਲਾ ਨਹੀਂ, ਮੈਨੂੰ ਨਹੀਂ ਲੱਗਦਾ। ਦੇਖੋ, ਖਹਿਰਾ ਸਾਹਿਬ ਬਾਹਰ ਤੋਂ ਆਏ ਹੈ, ਜਵੰਦਾ ਸਾਹਿਬ ਵੀ ਬਾਹਰ ਤੋਂ ਹੀ ਹੈ, ਠੀਕ ਹੈ। ਅਕਾਲੀ ਦਲ ਦੀ ਪ੍ਰਾਪਤੀਆਂ ਕੀ ਹੈ ਹੁਣ? ਪਿਛਲੇ 7 ਸਾਲ ਦੇ ਵਿੱਚ ਅਕਾਲੀ ਦਲ ਡਾਊਨ ਹੀ ਜਾ ਰਿਹਾ।
ਮਾਨ ਸਾਹਿਬ।
ਮਾਨ ਸਾਹਿਬ ਨੇ ਕਿਤੇ ਪੈਰ ਥੱਲੇ ਇੱਕ ਵਾਰ ਬਟੇਰ ਆ ਗਿਆ ਸੀ, ਮੈਨੂੰ ਨਹੀਂ ਲੱਗਦਾ ਦੁਬਾਰਾ ਆਣਾ। ਮਾਹੌਲ ਉਸ ਸਮੇਂ ਐਸਾ ਸੀਗਾ। ਹੁਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਹਿੰਦੇ ਕਿ ਮੈਂ ਸਾਡੀ ਜੋ ਸਰਕਾਰ ਦੀ ਪ੍ਰਾਪਤੀਆਂ ਹੈ ਪਿਛਲੇ 2 ਸਾਲ ਦੀ, ਉਹਦੇ ਉੱਤੇ ਮੈਂ ਇਲੈਕਸ਼ਨ ਲੜ ਰਿਹਾ। ਜੇ ਉਹਦੇ ਉੱਤੇ ਇਲੈਕਸ਼ਨ ਲੜ ਰਹੇ ਮੀਤ ਹੇਅਰ ਸਾਹਿਬ, ਤਾਂ ਕਿਸੇ ਬੰਦੇ ਨੇ ਵੋਟ ਨਹੀਂ ਪਾਣੀ, ਕਿਉਂਕਿ ਉਹਦੀ ਪ੍ਰਾਪਤੀ ਨਹੀਂ। ਮੈਂ ਮੀਤ ਹੇਅਰ ਦੀ ਛਵੀ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਨਾਂ ਦੀ ਸਰਕਾਰ ਦੀ ਗੱਲ ਕਰ ਰਿਹਾ। ਇਹ ਪਿਛਲੇ 2 ਸਾਲ ਆਮ ਆਦਮੀ ਪਾਰਟੀ ਨੇ punjab ਦਾ ਬੇੜਾ ਗਰਕ ਕਰ ਦਿੱਤਾ ਹੈ।
Punjab ਨੂੰ ਰੁਲਾਤਾ, Punjab ਦੇ ਲੋਕਾਂ ਨੂੰ ਰੁਲਾ ਦਿੱਤਾ। ਤੇ ਮੈਨੂੰ ਨਹੀਂ ਲੱਗਦਾ ਜੇ ਡਿਵੈਲਪਮੈਂਟ ਪਲੈਂਕ ਤੇ ਆਮ ਆਦਮੀ ਪਾਰਟੀ ਇੱਥੇ ਵੋਟ ਮੰਗੇਗੀ ਕਿ ਉਹਨਾਂ ਨੂੰ ਕਿਸੇ ਨੇ ਵੋਟ ਪਾਣੀ ਹੈ।
ਅਰਵਿੰਦ ਜੀ, ਤੁਹਾਨੂੰ ਕਦੇ ਆਮ ਆਦਮੀ ਪਾਰਟੀ ਨੇ ਅਪਰੋਚ ਕੀਤਾ BJP ਤੋਂ ਪਹਿਲਾਂ?
ਭਾਜੀ ਮੈਨੂੰ
ਕਿਉਂਕਿ ਕਾਂਗਰਸ ਤਾਂ ਪੂਰੀ ਲੱਗੀ ਹੋਈ ਸੀ, ਮੇਰੀ ਪੂਰੀ ਪੱਕੀ ਖਬਰ ਆ ਵੀ ਕਾਂਗਰਸ ਤੁਸੀਂ BJP 'ਚ ਗਏ ਹੋ, ਤੁਹਾਡੇ ਤੇ ਬਹੁਤ ਜ਼ੋਰ ਲਾਇਆ ਹੋਇਆ ਸੀਗਾ ਕਿ ਤੁਸੀਂ ਕਾਂਗਰਸ 'ਚ ਆ ਜਾਓ।
ਨਹੀਂ, ਮੈਨੂੰ ਇਨਡਾਇਰੈਕਟਲੀ ਮੈਂ ਕਹਿ ਸਕਦਾ, ਪਰ ਮੈਂ ਡਾਇਰੈਕਟ ਤੌਰ ਤੇ ਤਾਂ ਨਹੀਂ ਐਸੀ ਕੋਈ ਗੱਲ ਹੈ ਕਿ ਮੈਂ ਦਾਅਵੇ, ਮੈਨੂੰ ਫੀਲਰਸ ਆਈ ਸੀ, ਪਰ ਉਹ ਫੀਲਰਸ ਦਾ ਕੋਈ ਇੰਨਾ ਦਮ ਨਹੀਂ ਹੈ। ਪਰ ਮੈਂ ਦੇਖੋ ਸੱਚਾਈ ਨਾਲ ਕਹਿੰਦਾ, ਆਮ ਆਦਮੀ ਜੋ ਰਾਸ਼ਟਰੀ ਅਧਿਅਕਸ਼ ਹੈ, ਉਹਨਾਂ ਦੇ ਜੋ ਵੀ ਨੈਸ਼ਨਲ ਕਨਵੀਨਰ ਹੈ, ਉਹਨਾਂ ਦੀ ਜੋ ਸੋਚ ਹੈ ਆਮ ਆਦਮੀ ਪਾਰਟੀ ਦੀ, ਮੈਂ ਉਸ ਤੋਂ ਬਹੁਤ ਦੂਰ ਹਾਂ। ਮੈਂ ਕਦੀ ਨਹੀਂ ਆਪਣੀ ਲਾਈਫ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਮੈਂ ਕਦੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦਾ।
ਕੀ ਇਤਰਾਜ਼ ਆ ਤੁਹਾਨੂੰ ਅਰਵਿੰਦ ਕੇਜਰੀਵਾਲ ਦੀ ਸੋਚ ਤੋਂ? ਕੀ ਇਤਰਾਜ਼ ਆ?
ਨਹੀਂ, ਮੈਂ ਦੇਖੋ ਜੋ ਕੰਮ ਮੋਦੀ ਸਾਹਿਬ ਇਸ ਦੇਸ਼ ਨੂੰ ਇੱਕ ਕਰਨ ਦੇ ਜੁਟੇ ਹੋਏ, ਮੈਂ ਦੇਸ਼ ਭਗਤ ਹਾਂ, ਮੈਂ ਪੇਟਰੀਅਟ ਹਾਂ, ਔਰ ਮੈਨੂੰ ਲੱਗਦਾ ਹੈ ਕਿ ਜੋ ਕੰਮ ਮੋਦੀ ਸਾਹਿਬ ਨੇ ਜੇ ਦੇਸ਼ ਨੂੰ ਇਕੱਠੇ ਕਰਨ ਤੱਕ ਕੀਤਾ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਯਾਤਰਾ ਕੱਢੀ ਦੇਸ਼ ਨੂੰ ਜੋੜਨ ਦੀ, ਜਿਸ ਪਾਰਟੀ ਨੇ ਦੇਸ਼ ਤੋੜਿਆ ਉਹ ਅੱਜ ਦੇਸ਼ ਜੋੜਨ ਦੀ ਗੱਲ ਕਰਦੀ ਹੈ। ਮੋਦੀ ਸਾਹਿਬ ਨੇ ਤਾਂ ਕੰਮ ਕਰਕੇ ਦਿਖਾਇਆ ਕਿਸ ਤਰੀਕੇ ਨਾਲ ਦੇਸ਼ ਨੂੰ ਜੋੜਿਆ, 370 ਹਟਾਇਆ, ਕੋਈ ਨਹੀਂ ਕਰ ਸਕਦਾ ਸੀ ਇਹ ਚੀਜ਼ਾਂ। ਸੀਏਏ ਅਕਾਊਂਟੇਬਿਲਿਟੀ ਲੈ ਕੇ ਆ ਰਹੇ ਹੈ, ਕਿਉਂ ਨਹੀਂ ਲੈ ਕੇ ਆ ਰਹੇ? ਸਹੀ ਗੱਲ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਜੋ ਕੰਮ ਮੋਦੀ ਸਾਹਿਬ ਨੇ ਕੀਤੇ ਹੈ ਉਹਦਾ ਮੁਕਾਬਲਾ ਨਹੀਂ ਹੈ। ਮੈਂ ਕਹਿੰਦਾ ਡਿਵੈਲਪਮੈਂਟ ਵੱਖਰੀ ਗੱਲ ਹੈ, ਸੋਸ਼ਲ ਪ੍ਰੋਗਰਾਮਸ ਜੋ ਉਹਨਾਂ ਨੇ ਕੀਤੇ, ਚਾਹੇ ਆਯੁਸ਼ਮਾਨ ਭਾਰਤ ਦੀ ਗੱਲ ਕਰੀਏ ਜਾਂ ਗੈਸ ਸਿਲੰਡਰ ਦੀ ਗੱਲ ਕਰ ਲਈਏ ਜਾਂ ਘਰ ਘਰ ਸਾਫ਼ ਪਾਣੀ, ਪੀਣ ਦਾ ਪਾਣੀ ਦੀ ਗੱਲ ਕਰੀਏ, ਉਹ ਵੱਖਰੀ ਗੱਲਾਂ। IITs, IIMs, AIIMS, PGI ਜੋ ਬਣੀ ਹੈ ਉਹ ਸਾਰੀ ਵੱਖਰੀ ਹੈ। ਪਰ ਨੈਸ਼ਨਲ ਇੰਡੀਆ ਨੂੰ ਇੱਕ ਇੰਡੀਆ ਬਣਾਉਂਦਾ, ਭਾਰਤ ਦੇਸ਼ ਹਮਾਰਾ, ਉਹਦੇ ਜੋ ਕੰਮ ਕੀਤੇ ਆ, ਆਈ 370 ਹਟਾਣਾ ਕੋਈ ਛੋਟੀ ਗੱਲ ਨਹੀਂ ਸੀ। ਇਹ ਚੀਜ਼ਾਂ ਜੋ ਕੀਤੀ ਉਹਨਾਂ ਨੇ ਆਪਣੇ ਜੋ ਸੱਤ ਸਟੇਟਸ ਹੈ, ਅਸਾਮ, ਮਿਜ਼ੋਰਮ, ਮੇਘਾਲਿਆ, ਉਹਨਾਂ ਨੂੰ ਜੋ ਇਕੱਠੇ ਕੀਤਾ, ਉੱਥੇ ਜੋ ਡਿਵੈਲਪਮੈਂਟ ਦੇ ਕੰਮ ਕੀਤੇ ਹੈ ਭਾਰਤੀ ਜਨਤਾ ਪਾਰਟੀ ਨੇ ਕੀਤੇ, ਮੋਦੀ ਸਾਹਿਬ ਨੇ ਕੀਤੇ।
ਸੈਵਨ ਸਿਸਟਰ।
ਅਦਰਵਾਈਜ਼ ਲੋਕ ਤਾਂ ਉਹਨਾਂ ਨੂੰ ਭੁੱਲ ਹੀ ਗਏ ਸੀ। ਜੋ ਭਾਰਤ ਦੀ ਏਕਤਾ ਦੀ ਗੱਲ ਮੋਦੀ ਸਾਹਿਬ ਨੇ ਕੀਤੀ ਔਰ ਭਾਰਤੀ ਜਨਤਾ ਪਾਰਟੀ ਨੇ ਕੀਤੀ, ਸਾਡੇ ਗ੍ਰਹਿ ਮੰਤਰੀ ਸਾਹਿਬ ਨੇ ਕੀਤੀ, ਉਹਦਾ ਮੁਕਾਬਲਾ ਨਹੀਂ ਹੈ। ਐਂਡ ਐਜ਼ ਅ ਦੇਸ਼ ਭਗਤ ਮੈਂ ਉਹਨਾਂ ਦਾ ਬਹੁਤ ਵੱਡਾ ਫੈਨ ਹਾਂ, ਔਰ ਮੈਨੂੰ ਇਹ ਲੱਗਦਾ ਕਿ Punjab ਨੂੰ ਇੱਕ ਐਸੀ ਲੀਡਰਸ਼ਿਪ ਚਾਹੀਦੀ ਹੈ ਜੋ Punjab ਦੀ ਗੱਲ ਕਰੇ, ਪੰਜਾਬੀਅਤ ਦੀ ਗੱਲ ਕਰੇ, ਔਰ ਉਹ ਮੈਨੂੰ ਲੱਗਦਾ ਭਾਰਤੀ ਜਨਤਾ ਪਾਰਟੀ ਅੱਜ ਦੇ ਸਕਦੀ ਹੈ।
ਰਾਮ ਮੰਦਿਰ ਕਿੱਡਾ ਵੱਡਾ ਫੈਕਟਰ ਹੋਊਗਾ Punjab 'ਚ?
ਬਹੁਤ ਵੱਡਾ ਫੈਕਟਰ ਹੈ, ਪੂਰੇ ਦੇਸ਼ ਦੇ ਵਿੱਚ ਬਹੁਤ ਵੱਡਾ ਫੈਕਟਰ ਹੈ।
ਸਾਡੇ ਧਰਮ ਨਾਲ ਜੁੜਿਆ।
ਤੁਹਾਨੂੰ ਲੱਗਦਾ ਰਾਮ ਮੰਦਿਰ ਦੇ ਨਾਂ ਤੇ ਵੋਟ ਪਾਊਗੀ BJP ਨੂੰ ਪੰਜਾਬ 'ਚ?
ਇਹ ਤਾਂ ਸਮਾਂ ਦੱਸੇਗਾ। ਦੇਖੋ, ਗੱਲ ਇਹ ਹੈ ਕਿ ਮੈਂ ਧਰਮ ਦੀ ਪੋਲਿਟਿਕਸ ਹਮੇਸ਼ਾ ਉਸ ਤੋਂ ਦੂਰ ਹੀ ਰਿਹਾ। ਮੈਂ ਨਾ ਮੈਂ ਕਦੀ ਚਾਹੇ ਕਰਤਾਰਪੁਰ ਸਾਹਿਬ ਦੀ ਗੱਲ ਕਰਦੀ ਹੈ, ਲਾਂਘਾ ਦੀ ਗੱਲ ਕਰਦੀ ਹੈ, ਚੀਜ਼ਾਂ ਕਰਦੀ ਹੈ, ਸਾਹਿਬਜ਼ਾਦਿਆਂ ਦੀ ਜੋ ਮੋਦੀ ਸਾਹਿਬ ਨੇ ਕੀਤਾ, ਉਹਨਾਂ ਨੂੰ ਕਿਸ ਤਰੀਕੇ ਨਾਲ ਪੂਰੇ ਦੇਸ਼ ਦੇ, ਮੈਂ ਇਸ ਗੱਲਾਂ 'ਚ ਪੈਂਦਾ ਨਹੀਂ। ਪਰ ਰਾਮ ਮੰਦਿਰ ਸਾਡੇ ਸੱਭਿਆ ਨਾਲ, ਆਈ ਮੀਨ ਸਾਡੀ ਸੋਚ ਨਾਲ, ਸਾਡੇ ਭਾਰਤ ਦੀ ਸੋਚ ਨਾਲ ਜੁੜਿਆ, ਉਹ ਕਿਵੇਂ ਹਟਾ ਸਕਦੇ ਆਪਾਂ ਹੁਣ?
ਇੱਕ ਗੱਲ ਚੱਲ ਰਹੀ ਹੈ ਕਿ ਰਾਮ ਮੰਦਿਰ ਦੇ ਨਾਂ ਤੇ ਸ਼ਹਿਰਾਂ 'ਚ ਪੋਲਰਾਈਜੇਸ਼ਨ ਹੋ ਜਾਏਗਾ BJP ਲਈ, ਯਾਨੀ ਸ਼ਹਿਰ ਦਾ ਜਿਹੜਾ ਹਿੰਦੂ ਆ, ਜਿਹੜਾ ਕਿਉਂਕਿ ਹਿੰਦੂ ਕਾਂਗਰਸ ਦਾ ਵੋਟ ਬੈਂਕ ਰਿਹਾ ਪੰਜਾਬ 'ਚ, ਇਸ ਕਰਕੇ ਰਿਹਾ ਕਿਉਂਕਿ ਉਹਨੂੰ ਜਿਹੜਾ ਦੌਰ ਆ ਇੱਕ ਪੰਜਾਬ 'ਚ, ਉਹ ਦੌਰ 'ਚ ਉਹਨੂੰ ਲੱਗਦਾ ਰਿਹਾ ਕਾਂਗਰਸ ਨੇ ਉਹਨੂੰ ਪ੍ਰੋਟੈਕਟ ਕੀਤਾ। ਉਸ ਦੌਰ 'ਚ ਕਾਂਗਰਸ ਦੇ ਚੀਫ ਮਿਨਿਸਟਰ ਤੱਕ ਚਲੇ ਗਏ, ਉਹਨੂੰ ਲੱਗਦਾ ਮੇਰੀ ਪ੍ਰੋਟੈਕਸ਼ਨ ਕਾਂਗਰਸ ਨੇ ਕੀਤੀ।
ਇਹ ਬੜੀ ਕੰਟਰੋਵਰਸ਼ੀਅਲ ਸਬਜੈਕਟ ਤੂੰ ਜਾ ਰਿਹਾ ਔਰ ਮੇਰਾ ਦਿਲ ਕਰਦਾ ਇਹਨੂੰ ਮੈਂ ਤੈਨੂੰ ਕਾਊਂਟਰ ਕਰਾਂ, ਪਰ ਮੈਨੂੰ ਸਮਝ ਨਹੀਂ ਆ ਰਹੀ ਮੈਂ ਕਰਾਂ ਨਾ ਕਰਾਂ। ਦੇਖੋ, ਗੱਲ ਇਹ ਹੈ, ਤੁਸੀਂ ਰਾਮ ਮੰਦਿਰ ਦੀ ਜਦ ਆਪਾਂ ਗੱਲ ਕਰਦੇ ਹਾਂ, ਭਗਵਾਨ ਰਾਮ ਦੀ ਜਦ ਆਪਾਂ ਗੱਲ ਕਰਦੇ ਹਾਂ, ਉਹ ਤਾਂ ਹਿੰਦੂਆਂ ਦਾ ਹੈਗਾ ਹੀ ਆ, ਸਭ ਦੇ ਤਾਂ ਹੈਗਾ, ਪਰ ਹਿੰਦੂਆਂ ਦਾ ਹੈਗਾ।
ਸਭ ਦੇ ਸਭ ਦੇ ਨੇ,
ਤਾਂ ਜੇ ਹਿੰਦੂ ਆਪਣੇ ਭਗਵਾਨ ਨੂੰ ਨਹੀਂ ਵਰਸ਼ਿਪ ਕਰਾਂਗੇ ਤਾਂ ਕਿਹਨੂੰ ਵਰਸ਼ਿਪ ਕਰਾਂਗੇ?
ਬਿਲਕੁਲ।
ਤੇ ਇਹਦੇ ਵਿੱਚ ਹਰਜ ਕੀ ਹੈ? ਤੇ ਇਸ ਕਰਕੇ ਹਾਂ, ਨਹੀਂ, ਮੈਂ ਵੈਸੇ ਕਹਿ ਰਿਹਾ, ਨਹੀਂ, ਮੈਂ ਨਹੀਂ, ਮੈਂ ਪੋਲੀਟੀਕਲ ਤੌਰ ਤੇ ਚਲੋ ਮੈਂ ਨਹੀਂ ਕਹਿੰਦਾ, ਪਰ ਆਪਣੇ ਧਰਮ
ਮੈਂ ਉਹਦੀ ਪੋਲੀਟੀਕਲ ਜਿਹੜੇ ਉਹਦੀਆਂ ਪੋਲੀਟੀਕਲ ਇੰਪਲੀਕੇਸ਼ਨ ਤੇ ਗੱਲ ਕਰ ਰਿਹਾ। ਮੈਂ ਕਹਿ ਰਿਹਾ ਕਿ ਪੰਜਾਬ 'ਚ ਮੰਨਿਆ ਜਾਂਦਾ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਹਿੰਦੂ ਤੇ ਦਲਿਤ ਆ, ਉਹ ਕਾਂਗਰਸ ਦਾ ਵੋਟ ਬੈਂਕ ਆ।
ਮੈਂ ਇਹਦੇ ਵਿੱਚ ਵੀ ਆ ਨਹੀਂ, ਨਹੀਂ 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 ਨਹੀਂ
ਹਿੰਦੂ ਕਿਉਂ ਆ? ਉਹਨੂੰ ਲੱਗਦਾ ਕਿ ਇੱਕ ਦੌਰ ਆ ਪੰਜਾਬ ਜਿਹ 'ਚੋਂ ਹਿੰਦੂ ਨੂੰ ਕਾਂਗਰਸ ਨੇ ਪ੍ਰੋਟੈਕਟ ਕੀਤਾ। ਹੁਣ ਇਹ ਗੱਲ ਚੱਲ ਰਹੀ ਹੈ ਕਿ ਰਾਮ ਮੰਦਿਰ ਦੇ ਨਾਂ ਤੇ ਸ਼ਾਇਦ ਉਹ BJP ਵੱਲ ਪੋਲਰਾਈਜ਼ ਹੋ ਜਾਏਗਾ।
ਨਹੀਂ ਭਾਜੀ, ਦੇਖੋ, ਨਹੀਂ
ਇਹ ਸਾਰੀਆਂ ਗੱਲਾਂ ਥਿਉਰਾਈਜ਼ ਹੀ ਹੋ ਰਹੀਆਂ ਜਾਂ ਗਰਾਊਂਡ ਤੇ ਕੁਝ?
ਨਹੀਂ ਭਾਜੀ, ਮੈਂ ਦੱਸਣਾ ਤੁਹਾਨੂੰ, ਦੇਖੋ, ਸਾਡਾ ਰਾਮ ਸਾਡੇ ਭਗਵਾਨ ਹੈ ਔਰ ਹਰੇਕ ਹਿੰਦੂ ਇਸ ਗੱਲ ਤੇ ਤਾਂ ਆਪਾਂ ਦੋ ਰਾਏ ਨਹੀਂ ਹੈ ਕਿ ਕਿੰਨੇ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਨੇ ਰਾਮ ਮੰਦਿਰ ਦਾ ਜੋ ਅੰਦੋਲਨ ਕੀਤਾ ਸੀ, ਮਸਲਾ ਕੀਤਾ ਸੀ, ਖੜਾ ਕੀਤਾ, ਤੇ ਉਹਦੇ ਵਿੱਚ as a Hindu I am very proud.
ਮਸਲਾ ਹੱਲ
ਦੂਜੀ ਗੱਲ ਰਹੀ ਤੁਸੀਂ ਜੋ ਕਹਿ ਰਹੇ ਹੋ, ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਹਮੇਸ਼ਾ ਅਕਾਲੀ ਦਲ ਦੇ ਥੱਲੇ ਲੱਗ ਕੇ ਉਹਨਾਂ ਨੇ ਕੰਮ ਕੀਤਾ ਔਰ ਬਹੁਤ ਛੋਟੇ ਪੱਧਰ ਤੇ 22 ਸੀਟਾਂ, 117 ਚੋਂ 22 ਸੀਟਾਂ ਮੈਕਸਿਮਮ ਲੜਦੇ ਸੀ ਆਪਾਂ, ਤੇ ਜੋ ਮੈਜੋਰਿਟੀ ਸੀਟਾਂ ਖਾਸ ਕਰਕੇ ਮਾਲਵੇ ਦੇ ਵਿੱਚ ਅਕਾਲੀ ਦਲ ਲੈ ਕੇ ਚਲੇ ਜਾਂਦਾ ਸੀ। ਸਾਨੂੰ ਅਬੋਹਰ, ਫਾਜ਼ਿਲਕਾ ਜੈਸੇ 2-4 ਸੀਟਾਂ ਮਿਲ ਜਾਂਦੇ ਸੀ, ਹੋਰ ਕਿੱਥੇ ਮਾਲਵੇ ਦੇ ਵਿੱਚ ਸਾਨੂੰ ਕੋਈ ਸੀਟਾਂ ਨਹੀਂ ਮਿਲਦੀ ਸੀ। ਇਸ ਕਰਕੇ ਅੱਛਾ, ਸ਼ਹਿਰੀ ਲੋਕ ਨੂੰ ਇਹ ਲੱਗਦਾ ਸੀ ਕਿ ਚਲੋ ਆਪਾਂ ਕਾਂਗਰਸ ਪਾਰਟੀ ਨਾਲ ਜੁੜ ਜਾਂਦੇ। ਅੱਜ ਜਿਸ ਦਿਨ ਤੋਂ ਭਾਰਤੀ ਜਨਤਾ ਪਾਰਟੀ ਅਲੱਗ ਹੋਈ ਹੈ, ਹਿੰਦੂ ਅੱਜ ਸਾਡੇ ਕੰਨੀ ਆ ਰਹੇ ਐਂਡ ਸਾਡੇ ਨਾਲ ਤੁਰ ਰਹੇ।
ਅਲੱਗ ਹੋਈ ਹੈ,
ਕਾਂਗਰਸ ਪਾਰਟੀ ਦਾ ਉਹ ਹੈ ਨਹੀਂ, ਤੇ ਇਸ ਕਰਕੇ ਕਾਂਗਰਸ ਪਾਰਟੀ ਮੈਨੂੰ ਲੱਗਦਾ ਹੈ ਅਗਲੇ 5-7 ਸਾਲ ਦੇ ਵਿੱਚ ਪੰਜਾਬ 'ਚ ਵੀ ਖਤਮ ਹੋ ਜਾਣੀ ਹੈ।
ਕਿਉਂਕਿ ਉਹਨਾਂ ਦਾ ਕੋਈ ਮੁੱਦਾ ਹੀ ਨਹੀਂ ਰਹਿਣਾ।
ਕਿੱਥੇ ਜਾਊ ਕਾਂਗਰਸ?
ਫਿਨਿਸ਼ਡ। ਕਿੱਥੇ, ਜਿੱਥੇ ਇੰਡੀਆ 'ਚ ਗਈ ਹੈ, ਖਤਮ ਹੋ ਗਈ ਹੈ, ਇੱਥੇ ਵੀ ਖਤਮ ਹੋ ਜਾਣੀ ਹੈ, ਖਤਮ ਹੋ ਜਾਊਗੀ।
ਇਹ ਹੋਊਗਾ ਕਿ 24 ਜੇ PM Modi ਆਉਂਦੇ ਨੇ, BJP ਆਉਂਦੀ ਆ, ਤਾਂ ਕਾਂਗਰਸ ਸਾਰੀ BJP 'ਚ ਹੋਵੇ, ਇਸ ਤਰ੍ਹਾਂ ਦੀਆਂ ਵੀ ਧਾਰਨਾਵਾਂ ਚੱਲ ਰਹੀਆਂ ਕਿ ਇਹ ਤੁਹਾਡੇ ਤੇ ਇਲਜ਼ਾਮ ਵੀ ਲੱਗਦਾ ਹੈਗਾ ਕਿ ਸਾਰੇ ਕਾਂਗਰਸੀ ਤੁਸੀਂ ਵਾਸ਼ਿੰਗ ਮਸ਼ੀਨ 'ਚ ਪਾ ਕੇ ਜਿਹੜਾ ਵੀ ਤੁਸੀਂ ਲੈ ਆਉਂਦੇ ਹੋ, ਫਿਰ ਤੁਹਾਡੇ ਨਾਲ ਆ ਜਾਂਦਾ, ਠੀਕ ਆ ਉਹ। ਪਹਿਲਾਂ ਤੁਸੀਂ ਕਹਿੰਦੇ ਗੜਬੜ
ਨਹੀਂ ਭਾਜੀ, ਇਹ ਗੱਲ ਨਹੀਂ ਹੈ। ਮੈਂ ਦੇਖੋ, ਜੋ ਪੋਲੀਟੀਕਲ ਬੰਦਾ ਹੈ, ਉਹਨੇ ਆਪਣੀ ਪੋਲਿਟਿਕਸ ਕਰਨੀ ਹੈ।
ਕਾਂਗਰਸ ਯੁਕਤ BJP।
ਨਹੀਂ, ਜਦ ਜੋ ਪੋਲਿਟਿਕਸ 'ਚ ਬੰਦਾ ਹੈਗਾ, ਜੋ ਉਹਨੂੰ ਦੇਖਦਾ ਹੈ ਕਿ ਯਾਰ ਮੇਰੀ ਪਾਰਟੀ ਦਾ ਕੋਈ ਫਿਊਚਰ ਨਹੀਂ ਹੈ, ਔਰ ਜੇ ਉਹ ਪਾਰਟੀ ਚੇਂਜ ਕਰਦਾ ਤਾਂ ਉਹਦੀ ਕੋਈ ਹਰਜ ਨਹੀਂ ਹੈ, ਕਿਉਂਕਿ ਉਹ ਪੋਲੀਟੀਸ਼ੀਅਨ ਹੈ, ਉਹ ਸਮਾਜ ਦੀ ਸੇਵਾ ਕਰਨਾ ਚਾਹੁੰਦਾ ਹੈ। ਔਰ ਜੇ ਉਹਨੂੰ ਲੱਗਦਾ ਕਿ ਮੇਰਾ ਜੋ ਪਾਰਟੀ ਹੈ ਉਹਦਾ ਪਲੇਟਫਾਰਮ ਹੀ ਨਹੀਂ ਰਿਹਾ, ਉਹਦੇ ਨਾਲ ਵੋਟਰ ਹੀ ਨਹੀਂ ਰਹੇ, ਉਹਦੇ ਨਾਲ ਲੋਕ ਹੀ ਨਹੀਂ ਜੁੜ ਰਹੇ, ਤੇ ਉਹਨੂੰ ਉਹ ਸਮਾਜ ਦੀ ਸੇਵਾ ਕਰਨਾ ਚਾਹੁੰਦਾ, ਉਹਨੂੰ ਲੱਗਦਾ ਕਿ ਇਹ ਪਾਰਟੀ ਹੈਗੀ, ਚਾਹੇ ਅਕਾਲੀ ਦਲ ਹੋ, ਚਾਹੇ BJP ਹੋ, ਚਾਹੇ ਦੂਜੀ ਕੋਈ ਪਾਰਟੀ ਹੋ। ਕਾਂਗਰਸ ਪਾਰਟੀ ਦੇ ਕੋਲ ਹੁਣ ਮੁੱਦੇ ਨਹੀਂ ਰਹੇ, ਐਕਸਪੋਜ਼ ਹੋ ਗਈ ਹੈ। ਕੀ ਸਟੈਂਡ ਹੈ ਕਾਂਗਰਸ ਪਾਰਟੀ ਦਾ? ਕੋਈ ਸਟੈਂਡ ਨਹੀਂ ਹੈ। ਹਮੇਸ਼ਾ ਲੋਕਾਂ ਨੂੰ ਡਰਾ ਕੇ ਉਹਨਾਂ ਨੇ ਆਪਣੀ ਰਾਜਨੀਤੀ ਕੀਤੀ ਹੈ। ਉਹਨਾਂ ਜਿਨ੍ਹਾਂ ਜਿਨ੍ਹਾਂ ਧਰਮ ਦੀ ਕਾਂਗਰਸ ਪਾਰਟੀ ਨੇ ਵਰਤਿਆ, ਮੇਰੇ ਕਿਸੇ ਨੇ ਨਹੀਂ ਵਰਤਿਆ ਹੋਣਾ। ਹੁਣ ਤੁਸੀਂ ਇਹ ਵੀ ਦੇਖ ਲਓ, ਉਸ ਦਿਨ ਪੰਜਾਬ ਦੇ ਵੀ ਦੇਖ ਲਓ, ਹਰਮੰਦਰ ਸਾਹਿਬ ਤੇ ਹਮਲਾ ਕਿਹਨੇ ਕੀਤਾ? 84 ਦੇ ਦੰਗੇ ਕਿਹਨੇ ਕੀਤੇ? ਕਨਸਟੀਟਿਊਸ਼ਨ ਦੀ ਗੱਲ ਕਰਦੇ ਕਿ ਕਨਸਟੀਟਿਊਸ਼ਨ ਅਮੈਂਡਮੈਂਟ ਕਿੰਨੀ ਵਾਰ ਕਾਂਗਰਸ ਪਾਰਟੀ ਨੇ, ਮੇਰੇ ਖਿਆਲ ਨਾਲ 80 ਟਾਈਮਸ ਤੋਂ ਵੱਧ ਕਨਸਟੀਟਿਊਸ਼ਨ ਨੂੰ ਅਮੈਂਡਮੈਂਟ ਕੀਤਾ ਹੋਣਾ।
ਮੈਡਮ,
ਤੇ ਆਪਾਂ ਕੀ ਗੱਲ ਕਰਦੇ ਹਾਂ? ਇਹ ਤਾਂ ਸਿਰਫ ਕਿ ਜੋ ਉਹ ਕਹੇ ਕਿ ਕਹਾਵਤ ਨਹੀਂ ਹੁੰਦੀ ਆਪਾਂ ਛੋਟੀ ਕਿ ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ, ਉਹ ਤਾਂ ਕਾਂਗਰਸ ਪਾਰਟੀ ਦਾ ਹੈ, ਜੋ ਸ਼ੇਰ ਹੀ ਨਹੀਂ ਆ ਰਿਹਾ। ਡਰਾ ਕੇ ਹੁਣ ਲੋਕ ਨਹੀਂ, ਅੱਜ ਸੋਸ਼ਲ ਮੀਡੀਆ ਇੰਨਾ ਹੋ ਗਿਆ, ਪ੍ਰੈਸ ਇੰਨੀ ਹਾਵੀ ਹੋ ਗਈ ਹੈ, ਸਾਰਾ ਕੁਝ ਐਕਸਪੋਜ਼ ਹੋ ਰਿਹਾ, ਤੇ ਤੁਸੀਂ ਹੁਣ ਡਰਾ ਕੇ ਨਹੀਂ ਰੱਖ ਸਕਦੇ ਲੋਕਾਂ ਨੂੰ। ਹੁਣ ਲੋਕ ਡਿਲੀਵਰੀ ਚਾਹੁੰਦੇ ਔਰ ਮੋਦੀ ਸਾਹਿਬ ਨੇ ਡਿਲੀਵਰ ਕੀਤਾ, ਹਰ ਪੱਖੋਂ ਕੀਤਾ, ਹਰ ਜਾਤੀ ਵਾਸਤੇ, ਹਰ ਹਿੰਦੁਸਤਾਨ ਦੇ ਨਾਗਰਿਕ ਵਾਸਤੇ ਉਹਨਾਂ ਨੇ ਕੰਮ ਕੀਤੇ ਔਰ ਪਾਲਿਸੀਆਂ ਕੱਢੀਆਂ।
ਇੱਕ ਮੁੱਦਾ ਜਿਹੜਾ ਪੂਰੇ ਪੰਜਾਬ 'ਚ BJP ਦੇ ਖਿਲਾਫ ਦੇਖਣ ਨੂੰ ਮਿਲ ਰਿਹਾ, ਉਹ ਆ ਕਿਸਾਨ। ਕਿਸਾਨ ਤੁਹਾਨੂੰ ਹਰ ਤੀਜੇ ਦਿਨ ਝੰਡੇ ਲੈ ਕੇ ਖੜ ਜਾਂਦੇ ਨੇ, ਸਭ ਤੁਹਾਡਾ ਸਵਾਗਤ ਉਹ ਝੰਡੇ ਨਾਲ ਹੀ ਕਰਦੇ ਨੇ, ਚਾਹੇ ਤੁਸੀਂ ਹੋ, ਪਨੀਤ ਕੌਰ ਜੀ ਹੋਣ, ਬਿੱਟੂ ਹੋਵੇ, ਕੋਈ ਹੋਵੇ। ਕੀ ਜਵਾਬ ਹੈ ਇਸ ਗੱਲ ਦਾ?
ਦੇਖੋ, ਕਿਸਾਨਾਂ ਦਾ ਮਸਲਾ ਦਾ ਹੱਲ ਹੋਣਾ ਚਾਹੀਦਾ। ਐਨੀ ਡਿਵੈਲਪਡ ਸਟੇਟ ਜਾਂ ਨੇਸ਼ਨ, ਕਿਸਾਨ ਉਸ ਦੇਸ਼ ਦਾ ਰੀੜ੍ਹ ਦੀ ਹੱਡੀ ਆ, ਠੀਕ ਹੈ। ਕਿਸਾਨਾਂ ਦਾ ਮਸਲਾ ਤਰੀਕੇ ਨਾਲ ਹੱਲ ਹੋਣਾ ਚਾਹੀਦਾ। ਮੈਨੂੰ ਨਹੀਂ ਪਤਾ ਕਿ 5 MSP ਫਸਲਾਂ ਤੇ MSP ਦੇਣ ਨਾਲ ਜਾਂ 7 ਫਸਲਾਂ ਤੇ MSP ਦੇਣ ਨਾਲ, ਜਾਂ ਜਿਵੇਂ ਭਗਵੰਤ ਮਾਨ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀ ਮੈਂ ਤਾਂ 22 ਤੇ 22 ਫਸਲਾਂ ਤੇ MSP ਦੇਵਾਂਗਾ, ਇੱਕ ਤੇ ਨਹੀਂ ਦਿੱਤੀ। ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ 14 ਫਸਲਾਂ ਤੇ MSP ਦੇ ਰਹੀ ਹੈ।
ਆ punjab ਦੇ ਵਿੱਚ ਜੋ ਦੋ MSP ਮਿਲ ਰਹੀ, ਉਹ ਸਟੇਟ ਨੈਸ਼ਨਲ ਸਰਕਾਰ ਦੇ ਰਹੀ ਹੈ। ਮੈਨੂੰ ਨਹੀਂ ਲੱਗਦਾ, ਦੇਖੋ, ਮੈਂ ਹੁਣ ਦੂਜੇ ਨਜ਼ਰੀਏ ਨਾਲ ਦੇਖਦਾ, ਮੈਨੂੰ ਨਹੀਂ ਪਤਾ ਕਿ 5 ਨਾਲ ਸਰ ਜੂਗਾ ਜਾਂ 7 ਨਾਲ ਸਰ ਜੂਗਾ ਜਾਂ 22 ਨਾਲ ਸਰ ਜੂਗਾ। ਮੈਨੂੰ ਲੱਗਦਾ ਕਿਸਾਨਾਂ ਦਾ ਜੋ ਐਕਚੁਅਲ ਪੁਆਇੰਟ ਹੈ, ਉਹ ਆਮਦਨੀ ਦਾ। ਉਹਨਾਂ ਦੀ ਇਨਕਮ ਵਧਣੀ ਚਾਹੀਦੀ ਹੈ। ਉਹਨਾਂ ਨੇ ਵੀ ਤਾਂ ਆਪਣਾ ਘਰ ਪਾਲਣਾ ਹੈ, ਉਹਨਾਂ ਵੀ ਤਾਂ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਣੀ ਹੈ, ਉਹਨਾਂ ਨੇ ਵੀ ਤਾਂ ਆਪਣੇ ਕਈ ਹਰੇਕ ਕਿਸਾਨ ਦਾ ਮੁੰਡਾ ਕਿਸਾਨ ਨਹੀਂ ਰਹਿਣਾ ਚਾਹੁੰਦਾ ਜਾਂ ਕਿਸਾਨੀ ਨੂੰ ਦੂਜੇ ਨਜ਼ਰੀਏ ਨਾਲ ਦੇਖਣਾ ਚਾਹੁੰਦਾ ਹੈ। ਉਹਨੂੰ ਅਪਲਾਈਐਂਸਸ ਚਾਹੀਦੀ ਹੈ, ਉਹਨੂੰ ਟਰੈਕਟਰ ਚਾਹੀਦੇ, ਉਹਨੂੰ ਕੰਪਿਊਟਰ ਚਾਹੀਦੇ, ਕਿਉਂਕਿ ਕਿਸਾਨੀ ਵੀ ਅੱਜ ਡਿਵੈਲਪ ਹੋ ਰਹੀ ਹੈ ਤੇ ਉਹਨਾਂ ਦੀ ਜੋ ਆਮਦਨੀ ਹੈ, ਉਹਨਾਂ ਦੀ ਜੋ ਸੇਵਿੰਗਸ ਹੈ, ਉਹ ਵਧਣੀ ਚਾਹੀਦੀ ਹੈ। ਔਰ ਉਸ ਗੱਲ ਦੇ ਵਿੱਚ ਮੈਂ ਉਹਨਾਂ ਦੀ ਲੜਾਈ ਦੇ ਵਿੱਚ 100% ਉਹਨਾਂ ਦੇ ਨਾਲ ਹੈ, 100%। ਮੇਰੀ ਉਮੀਦ ਸੰਸਥਾ ਨੇ ਕਿਸਾਨਾਂ ਨਾਲ ਕੰਮ ਕੀਤਾ।
ਉਹਨਾਂ ਵੱਲੋਂ ਝੰਡਾ ਚੱਕ ਕੇ ਮੋਦੀ ਸਾਹਿਬ ਕੋਲੇ ਜਾ ਸਕਦੇ ਹੋ ਹੱਲ ਕਰਾਉਣ?
100% ਜਾਵਾਂਗਾ, ਕਿਉਂ ਨਹੀਂ ਜਾਵਾਂਗਾ?
ਤੁਹਾਡੇ ਵੀ ਝੰਡਾ ਫੜਿਆ ਹੋਵੇ, ਤੁਸੀਂ ਜਾਓ PM ਕੋਲੇ।
ਮੈਂ ਜਾਵਾਂਗਾ ਯਾਰ, ਝੰਡੇ ਦੀ ਲੋੜ ਨਹੀਂ, ਬੈਠ ਕੇ ਗੱਲ ਕਰਨ ਦੀ ਲੋੜ ਹੈ। ਕਿਸਾਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ। ਦੇਖੋ, ਜੇ BJP ਕਿਸਾਨ ਵਿਰੋਧੀ ਹੁੰਦੀ ਤੇ ਪ੍ਰਧਾਨ ਮੰਤਰੀ ਜੋ ਯੋਜਨਾ ਹੈ, ਕਿਸਾਨ ਸਨਮਾਨ ਨਿਧੀ ਯੋਜਨਾ ਹੈ, ਉਹ ਕਿਉਂ ਕਰਦੇ ਆਪਾਂ ਜੇ ਆਪਾਂ ਵਿਰੋਧ ਹੁੰਦੇ ਉਹਨਾਂ ਦੇ?
6000 ਰੁਪਏ ਜੀ ਚਾਹੁੰਦਾ,
ਸਬਸਿਡੀ, ਇਹ ਨੈਨੋ ਫਰਟੀਲਾਈਜ਼ਰ ਜੋ ਆਪਾਂ ਕੱਢ ਰਹੇ ਹਾਂ, ਇਹ ਕਿਉਂ ਕੱਢਿਆ ਜਾ ਰਿਹਾ? ਕਿਉਂਕਿ ਕਿਸਾਨ ਜੋ ਡਾਇਰੈਕਟ ਬੈਨੀਫਿਟ ਕਿਸਾਨਾਂ ਨੂੰ ਮਿਲ ਰਿਹਾ, ਉਹ ਨਹੀਂ ਮਿਲ ਰਿਹਾ। ਤਾਂ ਆਪਾਂ ਹੁਣ ਨੈਨੋ ਫਰਟੀਲਾਈਜ਼ਰ ਤੇ ਜਾ ਰਹੇ, ਨੈਨੋ ਯੂਰੀਆ ਤੇ ਜਾ ਰਹੇ। ਇਹ ਸਾਰੀ ਚੀਜ਼ਾਂ ਕਿਸਾਨਾਂ ਦੇ ਬੈਨੀਫਿਟ ਵਾਸਤੇ ਹੈ। ਜੋ ਕ੍ਰੌਪ ਇੰਸ਼ੋਰੈਂਸ ਕੱਢੀ ਗਈ ਹੈ ਕਿਸਾਨਾਂ ਦੇ ਬੈਨੀਫਿਟ ਵਾਸਤੇ, ਕਈ ਸੂਬਿਆਂ 'ਚ ਲਾਗੂ ਨਹੀਂ ਹੋ ਰਹੀ, ਬਟ ਉਹ ਸੂਬੇ ਦੀ ਗਲਤੀ ਹੈ। ਪਰ ਕੇਂਦਰ ਸਰਕਾਰ ਬਿਲਕੁਲ ਕਿਸਾਨਾਂ ਦੇ ਖਿਲਾਫ ਨਹੀਂ ਔਰ ਜਿੱਥੇ ਕੋਈ ਕਮੀ ਪੇਸ਼ੀ ਹੈ, ਇਹ ਕੋਆਪਰੇਟਿਵ ਮੂਵਮੈਂਟ ਹੁਣ ਜੋ ਅਮਿਤ ਸ਼ਾਹ ਜੀ ਦੇ ਕੋਲ ਮਹਿਕਮਾ ਆਇਆ, ਇਹ ਕੋਆਪਰੇਟਿਵ ਮੂਵਮੈਂਟ ਕੀ ਹੈ? ਇਹ FPOs ਕੀ ਹੈ? ਕਿਸਾਨ ਫਾਰਮਰ ਪ੍ਰੋਡਿਊਸ ਆਰਗੇਨਾਈਜੇਸ਼ਨ ਹੈ, ਕੋਆਪਰੇਟਿਵ ਮੂਵਮੈਂਟ। ਸਾਡੀ ਪ੍ਰੋਬਲਮ ਕੀ ਹੈ punjab ਦੇ ਵਿੱਚ? ਕਿ ਲੋਕ ਆ ਕੇ ਇੱਥੇ ਵੱਡੀ ਇੰਡਸਟਰੀ ਦੀ ਗੱਲ ਕਰਦੇ, ਕਿਸਾਨਾਂ ਦੀ ਗੱਲ ਕਰਦਾ ਨਹੀਂ। ਅੱਜ ਮੇਰੇ ਚੰਨੋ, ਤੁਹਾਡੇ ਨਾਲ ਹੀ, ਤੁਸੀਂ ਤਾਂ ਇਸ ਇਲਾਕੇ ਦੇ ਹੋ, ਚੰਨੋ ਦੇ ਵਿੱਚ Pepsi ਦਾ ਪਲਾਂਟ, ਉੱਥੇ Pepsi ਕੀ ਕਰਦੀ ਹੈ? ਪੋਟੇਟੋ ਚਿਪਸ ਬਣਾ ਰਹੀ ਹੈ। ਉੱਥੇ ਜੋ ਕਿਸਾਨ ਆ, ਉਹ ਪੋਟੇਟੋ ਸਪਲਾਈ ਕਰਕੇ ਕਿੰਨੀ ਤਰੱਕੀ ਹੋਈ ਹੈ ਉਹਨਾਂ ਦੀ। ਔਰ ਇਕੱਲੇ ਕਿਸਾਨਾਂ ਦੇ ਨਹੀਂ, ਉਹਦੇ ਨਾਲ ਵਾਲੇ ਜੋ ਹੈ, ਜੋ ਇਲੈਕਟ੍ਰੀਸ਼ੀਅਨ ਦਾ ਕੰਮ ਕਰ ਰਿਹਾ, ਜੋ ਕੰਪਿਊਟਰ ਵੇਚ ਰਿਹਾ, computer engineering, software, truck union, ਸਾਡੀ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਕਿੰਨੀ ਤਕੜੀ ਹੈ ਚੰਨੋ ਕਰਕੇ। ਤੇ ਇਸ ਕਰਕੇ ਇਸ ਤਰੀਕੇ ਦੇ ਸਾਨੂੰ ਇੰਡਸਟਰੀ ਲੈ ਕੇ ਆਣੀ ਹੈ, ਤਾਂ ਜਾ ਕੇ ਕਿਸਾਨਾਂ ਦਾ ਵੀ ਕੋਈ ਫਾਇਦਾ ਹੋ। ਕਿਸਾਨਾਂ ਦੀ ਆਮਦਨੀ ਨੂੰ ਵਧਾਉਣਾ ਮੇਰਾ ਫਰਜ਼ ਹੈ ਔਰ ਮੇਰਾ ਇੱਕ ਬਹੁਤ ਇੰਪੋਰਟੈਂਟ ਮਿਸ਼ਨ ਰਹਿਣਾ, ਚਾਹੇ ਮੈਂ ਸਰਕਾਰ ਤੋਂ ਕਰਾਵਾਂ, ਛੋਟੇ ਪੱਧਰ ਤੇ ਉਮੀਦ ਸੰਸਥਾ ਦੇ ਵਿੱਚ ਜੋ ਆਪਾਂ ਉਪਰਾਲੇ ਚੱਕ ਰਹੇ ਉਹ ਕਰਾਵਾਂਗੇ, ਪਰ ਸਰਕਾਰ ਦਾ ਧਿਆਨ ਕਿਸਾਨਾਂ ਦੀ ਇਨਕਮ ਨੂੰ ਵਧਾਉਣ ਦਾ ਮੇਰਾ ਉਹਨਾਂ ਨੂੰ ਵਾਅਦਾ ਹੈ, ਇਸ ਆਪਾਂ ਕਰਾਂਗੇ।
ਲਾਸਟ ਸਵਾਲ, Arvind Khanna ਨੂੰ ਕੋਈ ਵੋਟ ਕਿਉਂ ਪਾਵੇ?
25 ਸਾਲ ਸੇਵਾ ਕੀਤੀ ਹੈ। ਲੋਕ ਮੇਰੀ ਛਵੀ ਨੂੰ ਚੰਗੀ ਤਰ੍ਹਾਂ ਜਾਣਦੇ, ਜਿੱਥੇ ਖੜ ਜਾਂਦਾ ਖੜ ਜਾਂਦਾ, ਜ਼ਬਾਨ ਦਾ ਪੱਕਾ ਹੈ। ਵਿਕਾਸ ਮੈਂ ਚਾਹੁੰਦਾ, ਕਿਸੇ ਦੇ ਜੇਬ ਕੰਨੀ ਕਦੀ ਹੱਥ ਨਹੀਂ ਪਾਇਆ, ਆਪਣੇ ਜੇਬ ਚੋਂ ਕੱਢ ਕੇ ਦਿੱਤਾ ਹੈ। ਡਿਵੈਲਪਮੈਂਟ ਦੀ ਸੋਚ ਹੈ। ਮੈਂ ਇੱਥੇ ਲੋਕਾਂ ਨੂੰ ਇਹ ਵਾਅਦਾ ਨਹੀਂ ਕਰਦਾ ਕਿ ਇੱਥੇ ਕੋਈ ਮਾਰੂਤੀ ਦੀ ਫੈਕਟਰੀ ਲੱਗ ਜਾਏਗੀ ਕਿ ਰੇਲ ਕੋਚ ਫੈਕਟਰੀ ਲੱਗੇਗੀ, ਪਰ ਇੱਥੇ ਛੋਟੇ ਪੱਧਰ ਤੇ Pepsi ਜੈਸੇ ਘੱਟ ਤੋਂ ਘੱਟ 18 ਪਲਾਂਟ ਲੱਗਣਗੇ, ਤਾਂ ਜਾ ਕੇ ਮੈਂ ਸੰਗਰੂਰ ਨੂੰ ਬਚਾਵਾਂਗਾ। ਇਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਜੇ Arvind Khanna ਕੁਝ ਗੱਲ ਕਰਦਾ ਹੈ ਤੇ ਮੇਰੇ ਵੱਲੋਂ ਦਿਨ ਰਾਤ ਮੈਂ ਕੋਸ਼ਿਸ਼ ਕਰਾਂਗਾ ਕਿ ਸੰਗਰੂਰ ਨੂੰ ਆਪਾਂ ਡਿਵੈਲਪ ਕਰੀਏ, ਸੰਗਰੂਰ ਦੇ ਬੱਚਿਆਂ ਨੂੰ, ਸੰਗਰੂਰ ਦੇ ਭਵਿੱਖ ਨੂੰ ਆਪਾਂ ਬਣਾਈਏ। ਇਸ ਕਰਕੇ ਲੋਕ ਮੈਨੂੰ ਲੱਗਦਾ ਹੈ ਮੈਨੂੰ ਵੋਟ ਪਾ ਸਕਦੇ।
ਧੰਨਵਾਦ, ਬਹੁਤ ਬਹੁਤ ਧੰਨਵਾਦ।
Thank you Yadvinder ਜੀ।
ਇਹ ਸਨ Arvind Khanna, ਜਿਹੜੇ ਕਹਿ ਰਹੇ ਨੇ ਮੇਰਾ ਏਜੰਡਾ ਸੰਗਰੂਰ ਦਾ ਵਿਕਾਸ ਆ ਔਰ ਮੈਂ ਕਦੇ ਪੋਲੀਟੀਕਲ ਡਾਕੀ ਨਹੀਂ ਮਾਰੇ, ਲੋਕਾਂ ਦਾ ਹਮੇਸ਼ਾ ਫਾਇਦਾ ਕੀਤਾ, ਇਸ ਕਰਕੇ ਸੰਗਰੂਰ ਦੇ ਲੋਕ ਮੈਨੂੰ ਸਮਰਥਨ ਦੇਣਗੇ। ਉਹਨਾਂ ਦਾ ਕਹਿਣਾ, ਮੇਰੀ ਲੜਾਈ ਕਿਸੇ ਨਾਲ ਨਹੀਂ ਆ, ਮੇਰੀ ਲੜਾਈ ਮੇਰੇ ਆਪਣੇ ਏਜੰਡਿਆਂ ਦੇ ਉੱਤੇ ਹੀ ਹੈਗੀ ਔਰ ਮੈਂ ਇਹਨੂੰ ਫਾਰਮਰ ਸੈਂਟਰਿਕ ਔਰ ਪੀਪਲ ਸੈਂਟਰਿਕ ਕਰਕੇ ਅੱਗੇ ਵਧਾਵਾਂਗਾ।